ਸੇਵਾਦਾਰ ਨੂੰ ਪਾਵਰ ਮਿਲ ਜਾਏ, ਕਿੰਨਾ ਕੁ ਮਜ਼ਾ ਆਉਂਦਾ। ਤੇ ਕਾਂਗਰਸ ਦੇ ਵਿੱਚ ਪ੍ਰਗਟ ਸਿੰਘ, ਉਹਨਾਂ ਦੇ ਨਾਲ ਤੁਹਾਡੇ ਬੜੇ ਅੱਛੇ ਸੰਬੰਧ ਸੀਗੇ। ਜੀ। ਇਹਨਾਂ ਸਾਰਿਆਂ ਨੂੰ ਤੁਸੀਂ ਛੱਡ ਕੇ ਆਏ ਹੋ ਜਾਂ ਫਿਰ ਵਾਪਸ ਜਾਣ ਵਾਸਤੇ ਆਏ ਹੋ? ਹਰ ਪੋਲੀਟੀਸ਼ੀਅਨ ਆਪਣੀ ਪੋਲਿਟਿਕਸ ਦੀ ਸ਼ੁਰੂਆਤ ਕਿਸ ਪਾਰਟੀ ਤੋਂ ਕਰਦਾ ਹੈ, ਨਿਕਲ ਜਾਂਦਾ ਕਿਹੜੇ ਪਾਸੇ। ਆਪਾਂ ਤੁਹਾਡੇ ਬਾਰੇ 'ਚ ਕਹਿ ਸਕਦੇ ਹਾਂ ਵੀ ਆਮ ਆਦਮੀ ਪਾਰਟੀ ਤੁਸੀਂ ਜ਼ਿੰਦਗੀ 'ਚ ਨਹੀਂ ਕਦੀ ਛੱਡੋਗੇ। ਤੁਹਾਨੂੰ ਗਾਲਾਂ ਕੱਢਣ ਵਾਲੇ ਕੋਚ ਕਿਹੜੇ ਨੇ?
ਨਹੀਂ, ਚਲੋ ਦੇਖੋ, ਸਾਡੇ ਵੀ ਬੌਸਸ ਹੈਗੇ ਆ ਤੇ ਡੈਫੀਨਿਟਲੀ ਟਾਈਮ ਟੂ
ਤੁਸੀਂ ਮਨੀਸ਼ ਸਿਸੋਦੀਆ ਜੀ ਦੀ ਗੱਲ ਕਰ ਰਹੇ ਹੋ? ਤੁਸੀਂ ਜਦ ਆਮ ਆਦਮੀ ਪਾਰਟੀ ਜੁਆਇਨ ਕੀਤੀ ਜੀ, ਤਦ ਰਮਨ ਅਰੋੜਾ, JALANDHAR ਸੇਂਟਰਲ ਦੇ ਐਮਐਲਏ, ਉਹ ਅੰਦਰ ਗਏ, ਤੁਹਾਨੂੰ ਇੱਥੋਂ ਇਲੈਕਸ਼ਨ ਲੜਾਇਆ ਜਾਏਗਾ ਜੀ ਔਰ ਤੁਹਾਨੂੰ ਮੰਤਰੀ ਵੀ ਬਣਾਇਆ ਜਾਏਗਾ। ਕੀ ਇਦਾਂ ਦੀ ਕੋਈ ਅਸ਼ੋਰੈਂਸ ਸੀ? ਅਸੀਂ ਸੁਸ਼ੀਲ ਰਿੰਕੂ ਉਹਨਾਂ ਨੇ ਜਦ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉਹਦੇ ਵਿੱਚ ਤੁਹਾਡਾ ਰੋਲ ਸੀਗਾ ਜੀ। ਔਰ ਜੋ ਛੱਡ ਕੇ ਗਏ, ਉਹਦੇ ਵਿੱਚ ਵੀ ਕੀ ਤੁਹਾਡਾ ਰੋਲ ਸੀ? ਇਹ ਗੈਂਗਸਟਰ ਜਿਹੜਾ ਵਾਦ ਚੱਲ ਰਿਹਾ ਜੀ, ਉਹਦੇ ਉੱਤੇ ਆਪਣੀ ਸਰਕਾਰ ਨੂੰ ਤੁਸੀਂ ਕਦੀ ਕੋਈ ਸਵਾਲ ਕੀਤਾ? ਵੈਸੇ ਇੱਕ ਸਵਾਲ ਹੈ ਜਿਹੜਾ ਕੁੜੀ ਮੁੰਡੇ ਤੋਂ ਵਿਆਹ ਤੋਂ ਬਾਅਦ ਪੁੱਛਿਆ ਜਾਂਦਾ।
ਜੀ, ਜੀ।
ਤੇ ਤੁਸੀਂ ਆਮ ਆਦਮੀ ਪਾਰਟੀ ਨੂੰ ਪ੍ਰਪੋਜ਼ ਕੀਤਾ ਸੀ ਜਾਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਪ੍ਰਪੋਜ਼ ਕੀਤਾ?
ਤਾਂ ਕਈ ਗੱਲਾਂ ਅੱਖਾਂ ਅੱਖਾਂ 'ਚ ਹੀ ਹੋ ਜਾਂਦੀਆਂ, ਫਿਰ ਪ੍ਰਪੋਜ਼ਲ ਦੀ ਲੋੜ ਨਹੀਂ ਪੈਂਦੀ। ਪਰ ਟਾਈਮ ਆ ਗਿਆ ਸੀ।
Love at first sight. BJP ਦੇ ਨਾਲ ਤੁਹਾਡੇ ਰਿਸ਼ਤੇ ਸੀਗੇ, ਕਾਂਗਰਸ ਦੇ ਨਾਲ ਵੀ ਤੁਹਾਡੇ ਰਿਸ਼ਤੇ ਸੀਗੇ, ਉਹਨਾਂ ਪਾਰਟੀਆਂ 'ਚ ਕੀ ਕਮੀਆਂ ਸੀ?
ਜਿਨ੍ਹਾਂ ਨੇ ਥੋੜ੍ਹੀ ਜਿਹੀ ਡਰਟੀ ਪੋਲਿਟਿਕਸ ਕੀਤੀ ਹੈ, ਉਹ ਜੇਲ੍ਹਾਂ 'ਚ ਵੀ ਗਏ। ਸਾਡੇ ਇੱਕ ਤੇ ਕਾਰਪੋਰੇਸ਼ਨ 'ਚ ਕਾਫੀ ਐਫਰਟ ਤੇ ਮਿਹਨਤ ਹੋਣ ਵਾਲੀ ਹੈ।
ਕਰਪਸ਼ਨ ਨਾ ਕਰਦੇ।
ਇੱਕ ਲੇਡੀ ਨੇ ਮੈਨੂੰ ਕਿਹਾ ਜੀ, ਇਹ 35 ਸਾਲ ਹੋ ਗਿਆ ਸੜਕਾਂ ਨਹੀਂ ਬਣੀਆਂ, ਤੇ ਤੁਹਾਡੇ ਤੋਂ ਪਹਿਲਾਂ ਫਲਾਣਾ ਬੰਦਾ ਆਇਆ, ਫਲਾਣਾ, ਉਹਨੇ, she named three four politicians, ਤੇ ਉਹ ਸਾਰੇ ਹੋ ਕੇ ਚਲੇ ਗਏ ਆ, ਤੇ ਇਹ ਵੀ ਤੁਸੀਂ ਵੀ ਕੁਝ ਨਹੀਂ ਕਰਨਾ। ਮੈਂ ਕਿਹਾ ਜੇ 35 ਦਿਨਾਂ 'ਚ ਸੜਕ ਨਹੀਂ ਬਣੀ ਤੇ ਮੈਂ ਸਿਆਸਤ ਜ਼ਰੂਰ ਛੱਡ। ਰੀਸੈਂਟਲੀ ਮੈਂ ਇੱਕ ਲੀਗ ਪ੍ਰਪੋਜ਼ ਕੀਤੀ ਸੀ ਤਿੰਨੋਂ ਪਾਰਟੀਆਂ ਨਾਲ, ਇੱਕ ਆਫੀਸਰਸ ਦੀ ਟੀਮ ਬਣਾ ਕੇ ਅਸੀਂ ਕ੍ਰਿਕਟ ਦੀ ਲੀਗ ਸਟਾਰਟ ਕਰਦੇ ਹਾਂ।
ਮਨੋਰੰਜਨ ਕਾਲੀਆ ਉਹਨਾਂ ਨਹੀਂ ਮੰਨੇ ਮੈਚ ਖੇਡਣ ਵਾਸਤੇ।
ਕਿਸੇ ਦੇ ਵਿਚਾਰੇ ਦੇ ਘਰ ਦਾ ਸੀਵਰੇਜ ਰੁਕਿਆ ਹੋਇਆ ਹੈ। ਮੈਂ ਹੁਣ ਇੱਕ ਟੀਮ ਆਪਣੀ ਹਾਇਰ ਕੀਤੀ ਹੋਈ ਦਿੱਲੀਓਂ ਲਿਆ ਕੇ, ਆਲਮੋਸਟ 2-2.5 ਲੱਖ ਰੁਪਇਆ ਮਹੀਨੇ ਦਾ ਉਹਨਾਂ ਦਾ ਖਰਚਾ ਹੈ। We don't look at corporation ਕਿ ਯਾਰ ਉਹ ਬੰਦੇ ਦੇਣਗੇ, ਫਿਰ ਉਹਨਾਂ ਦੀ ਗਲੀਆਂ, ਨਾਲੀਆਂ, ਸੜਕਾਂ ਖੁੱਲਣਗੀਆਂ।
ਦੋਸਤੋ, Uttam Hindu TV ਤੇ ਤੁਹਾਡਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਅੱਜ ਸਟੂਡੀਓ ਦੇ ਵਿੱਚ ਜਿਹੜੀ ਸ਼ਖਸੀਅਤ ਨਾਲ ਅਸੀਂ ਆਪਣੀ ਗੱਲਬਾਤ ਕਰਾਂਗੇ, ਉਹ ਨਾ ਮੰਤਰੀ ਹੈਗੇ ਨੇ, ਨਾ ਐਮਪੀ ਹੈਗੇ ਨੇ, ਨਾ ਐਮਐਲਏ ਹੈਗੇ ਨੇ, ਨਾ ਕਾਉਂਸਲਰ ਹੈਗੇ ਨੇ, ਉਹ ਹੈਗੇ ਨੇ ਹਲਕਾ ਇੰਚਾਰਜ। ਔਰ ਮੇਰੇ ਖਿਆਲ ਜਿਹੜੇ ਜਿਹੜੇ ਨਾਂ ਅਸੀਂ ਲਏ ਨੇ, ਮੰਤਰੀ, ਐਮਪੀ, ਐਮਐਲਏ, ਉਸ ਤੋਂ ਵੀ ਜ਼ਿਆਦਾ ਪਾਵਰਫੁਲ ਹੈਗੇ ਨੇ। ਔਰ ਉਹਨਾਂ ਨੂੰ ਮੇਰੇ ਖਿਆਲ ਨਾਲ ਸਾਡੇ ਦਰਸ਼ਕ, ਖਾਸ ਕਰਕੇ ਜਲੰਧਰ ਵਾਲੇ, ਉਹਨਾਂ ਨੂੰ ਤੇ ਪਤਾ ਲੱਗ ਗਿਆ ਹੋਵੇਗਾ ਆਪਾਂ ਕਿਹਦੇ ਨਾਲ ਗੱਲ ਕਰ ਰਹੇ ਹਾਂ।
ਉਹ ਸ਼ਖਸੀਅਤ ਹੈਗੇ ਨੇ ਨਿਤਿਨ ਕੋਹਲੀ, ਹਲਕਾ ਇੰਚਾਰਜ JALANDHAR ਸੇਂਟਰਲ ਆਮ ਆਦਮੀ ਪਾਰਟੀ ਦੇ। ਨਿਤਿਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you Bhaskar ਸਾਹਿਬ, ਇੱਥੇ ਉੱਤਮ ਹਿੰਦੂ ਤੇ ਮੈਨੂੰ ਬੁਲਾਉਣ ਦਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੈਨੂੰ ਲੱਗਦਾ ਤੁਸੀਂ ਆਗਾਜ਼ ਹੀ ਜ਼ਿਆਦਾ ਤਾਰੀਫ ਨਾਲ ਕਰਤਾ ਹੈ। ਕੋਈ ਐਸੀ ਗੱਲ ਨਹੀਂ ਹੈ, ਮੈਂ ਤਾਂ ਇੱਕ ਸੇਵਾਦਾਰ ਹਾਂ।
ਤੁਸੀਂ ਪਾਵਰਫੁਲ ਨਹੀਂ ਹੈਗੇ?
ਨਹੀਂ, ਮੈਂ ਤੇ ਪਾਰਟੀ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੈ ਸੇਵਾ ਕਰਨ ਦੀ।
ਨਹੀਂ, ਪਰ ਮਤਲਬ
ਮੈਂ ਸੇਵਾ ਕਰਕੇ ਹੀ, ਤੁਸੀਂ ਉਹਨੂੰ ਪਾਵਰ ਕਹਿ ਸਕਦੇ ਹੋ, ਪਰ ਮੈਂ ਤੇ ਇੱਕ ਸੇਵਾ ਦਾ ਫਰਜ਼ ਨਿਭਾ ਰਿਹਾ।
ਅੱਛਾ, ਇੱਕ ਸੇਵਾਦਾਰ ਨੂੰ ਪਾਵਰ ਮਿਲ ਜਾਏ, ਕਿੰਨਾ ਕੁ ਮਜ਼ਾ ਆਉਂਦਾ?
ਨਹੀਂ, ਡੈਫੀਨੇਟਲੀ ਜੇ ਸੇਵਾਦਾਰ ਦੇ ਨਾਲ ਪਾਵਰ ਆ ਜਾਏ ਤੇ ਲੋਕਾਂ ਦਾ ਕਾਫੀ ਭਲਾ ਹੋ ਜਾਂਦਾ, ਮੈਨੂੰ ਲੱਗਦਾ ਵੀ।
ਤੁਹਾਨੂੰ ਮਜ਼ਾ ਆ ਰਿਹਾ ਕਿ ਨਹੀਂ?
ਹਾਂ, ਨਹੀਂ, ਮੈਨੂੰ ਬਹੁਤ ਮਜ਼ਾ ਆ ਨਾ, ਨਾ, ਬਿਲਕੁਲ ਨਹੀਂ।
ਟੈਨਸ਼ਨ ਤੇ ਨਹੀਂ ਕੋਈ? ਰਾਤੀ ਲੱਤਾਂ ਤੇ ਨਹੀਂ ਦੁਖਦੀਆਂ?
ਨਹੀਂ, ਨਹੀਂ, ਬਿਲਕੁਲ ਵੀ ਨਹੀਂ ਜੀ।
ਫਿਰ ਮਜ਼ਾ ਹੀ ਆ ਰਿਹਾ।
ਮੈਂ ਸਪੋਰਟਸਮੈਨ ਹਾਂ ਬੜਾ ਪੁਰਾਣਾ, ਤੁਹਾਨੂੰ ਪਤਾ ਹੈ, ਤੇ ਆਪਣੇ ਵੀ ਪੁਰਾਣੇ ਰਿਲੇਸ਼ਨ ਨੇ, ਤੇ ਮੈਨੂੰ touch wood, God has been kind, ਸਿਹਤ ਵੱਲੋਂ ਮੈਂ ਬਿਲਕੁਲ ਫਿਟ ਹਾਂ, ਸ਼ਾਇਦ ਬੈਟਰ, ਹੋਰ ਫਿਟ ਹੋ ਗਿਆ।
ਵੈਸੇ ਤੁਸੀਂ ਇੱਕ ਵੈਲ ਐਸਟੈਬਲਿਸ਼ਡ ਬਿਜ਼ਨਸਮੈਨ ਸੀਗੇ, ਪੈਸਾ ਵੀ ਕਹਿੰਦੇ ਆ ਤੁਹਾਡੇ ਕੋਲ ਬਹੁਤ ਹੈਗਾ, ਠੀਕ ਠਾਕ ਜਿਹਾ ਹੈਗਾ।
ਜੀ।
ਔਰ ਉਸ ਤੋਂ ਬਾਅਦ ਪੋਲਿਟਿਕਸ ਜੁਆਇਨ ਕਰਨੀ, ਨਾਰਮਲੀ ਜਿਹੜੇ ਪੋਲਿਟਿਕਸ ਵਿੱਚ ਨਹੀਂ ਹੈਗੇ ਨਾ, ਉਹ ਕਹਿੰਦੇ ਨੇ ਯਾਰ ਪੋਲਿਟਿਕਸ ਬੜੀ ਗੰਦੀ ਚੀਜ਼ ਹੈ। ਹੁਣ ਪੋਲਿਟਿਕਸ ਦਾ ਨਾਂ ਹੀ ਨੈਗੇਟਿਵਿਟੀ ਦੇ ਵਿੱਚ ਹੈ ਕਿ ਵੀ ਫਲਾਨੀ ਜਗ੍ਹਾ ਪੋਲਿਟਿਕਸ ਹੁੰਦੀ ਹੈ। ਹੁਣ ਪੋਲਿਟਿਕਸ ਦੇ ਅੱਗੇ ਡਰਟੀ ਪੋਲਿਟਿਕਸ ਲਾ ਦਿੰਦੇ ਨੇ।
ਜੀ ਜੀ।
ਤੇ ਤੁਸੀਂ ਪੋਲਿਟਿਕਸ ਜੁਆਇਨ ਕੀਤੀ, ਤੁਹਾਨੂੰ ਪੋਲਿਟਿਕਸ ਡਰਟੀ ਲੱਗੀ ਕਿ ਚੰਗੀ ਲੱਗੀ?
ਮੈਨੂੰ ਲੱਗਦਾ ਹੈ ਤੁਹਾਡੇ ਆਪਣੇ ਉੱਪਰ ਹੀ ਹੈ ਇਹ, ਕਿਸੇ ਵੀ ਫੀਲਡ ਨੂੰ ਤੁਸੀਂ ਕਿਸ ਤਰ੍ਹਾਂ ਬਣਾਉਣਾ ਹੈ। ਮੈਨੂੰ ਲੱਗਦਾ ਹੈ ਵੀ ਤੁਸੀਂ ਆਪਣੀ ਗੇਮ ਪਲਾਨ ਜੇ ਤੁਸੀਂ ਆਪ ਤਿਆਰ ਕਰ ਲਓ ਤੇ ਤੁਸੀਂ ਗੇਮ ਪਲਾਨ ਦੇ ਹਿਸਾਬ ਨਾਲ ਖੇਲੋ, ਮੈਨੂੰ ਨਹੀਂ ਲੱਗਦਾ ਕੋਈ ਡਰਟੀ ਪੋਲਿਟਿਕਸ ਵਾਲੀ।
ਮੇਰੀ ਗੱਲ ਨਹੀਂ ਸਮਝੇ। ਉਹ ਪੋਲਿਟਿਕਸ ਤੇ ਉੱਥੇ ਹੀ ਹੈ ਜਿੱਥੇ ਸੀ।
ਜੀ।
ਤੁਸੀਂ ਨਵੀਂ ਐਂਟਰੀ ਮਾਰੀ, ਤੁਹਾਡੇ ਵਾਸਤੇ ਚੰਗੀ ਮਾੜੀ ਦੀ ਗੱਲ ਹੈਗੀ ਹੈ, ਪਰ ਅਦਰਵਾਈਜ਼ ਤੁਸੀਂ ਹੁਣ ਅੰਦਰ ਵੜ ਕੇ ਕੀ ਲੱਗਦਾ ਤੁਹਾਨੂੰ ਕਿ ਪੋਲਿਟਿਕਸ ਗੰਦੀ ਨਹੀਂ, ਬੜੀ ਚੰਗੀ ਹੈ?
ਨਹੀਂ, ਮੈਨੂੰ ਲੱਗ ਰਿਹਾ ਜੇ ਕੋਈ ਥੋੜ੍ਹੀ ਜਿਹੀ ਐਸੀ ਪਲੱਸ ਮਾਈਨਸ ਹੁੰਦੀ ਵੀ ਹੈ, ਤੁਸੀਂ ਆਪਣਾ ਮਾਈਂਡ ਤੇ ਆਪਣਾ ਵਿਜ਼ਨ ਕਲੀਅਰ ਰੱਖੋ ਤੇ ਐਸੀ ਕੋਈ ਡਰਟੀ ਪੋਲਿਟਿਕਸ ਵਾਲੀ ਗੱਲ ਹੈ ਨਹੀਂ। ਠੀਕ ਹੈ, I am enjoying it, ਲੋਕਾਂ ਦਾ ਕੰਮ ਕਰ ਰਿਹਾ, ਲੋਕਾਂ ਦੀ ਸੇਵਾ ਕਰ ਰਿਹਾ। ਸ਼ਾਇਦ ਕਈ ਕੰਮ ਬੜੇ ਬੜੇ ਸਾਲਾਂ ਦੇ ਲੋਕਾਂ ਦੇ ਪੈਂਡਿੰਗ ਸੀਗੇ, ਸ਼ਾਇਦ ਉੱਪਰ ਵਾਲੇ ਨੇ ਮੇਰੀ ਜ਼ਿੰਮੇਵਾਰੀ ਲਗਾਈ ਹੋਏਗੀ ਵੀ ਉਹ ਕੰਮ ਲੋਕਾਂ ਦੇ ਹੋ ਜਾਣ, ਤੇ ਮੈਨੂੰ ਲੱਗ ਰਿਹਾ I am enjoying it, ਵੀ ਕੋਈ ਐਸੀ ਡਰਟੀ ਪੋਲਿਟਿਕਸ ਵਾਲੀ ਗੱਲ ਨਹੀਂ ਹੈਗੀ।
ਪਰ ਤੁਹਾਡੀ ਸਾਰੀ ਪਾਰਟੀਆਂ ਨਾਲ ਲਿੰਕ ਸੀਗੇ। ਬੀਜੇਪੀ ਵਾਲੇ ਕਹਿੰਦੇ ਨੇ ਵੀ ਸਾਡੀ ਤੇ ਸਟ੍ਰੈਟੇਜਿਕ ਮੀਟਿੰਗ ਦੇ ਵਿੱਚ ਇਹ ਹੁੰਦੇ ਸੀਗੇ।
ਜੀ।
ਔਰ ਦੂਜੇ ਪਾਸੇ ਕਾਂਗਰਸ ਦੇ ਵਿੱਚ ਪ੍ਰਗਟ ਸਿੰਘ, ਉਹਨਾਂ ਦੇ ਨਾਲ ਤੁਹਾਡੇ ਬੜੇ ਅੱਛੇ ਸੰਬੰਧ ਸੀਗੇ।
ਜੀ। ਜੀ।
ਇਹਨਾਂ ਸਾਰਿਆਂ ਨੂੰ ਤੁਸੀਂ ਛੱਡ ਕੇ ਆਏ ਹੋ ਜਾਂ ਫਿਰ ਵਾਪਸ ਜਾਣ ਵਾਸਤੇ ਆਏ ਹੋ?
ਜੀ। ਨਹੀਂ ਸਰ, ਫੈਮਿਲੀ ਰਿਲੇਸ਼ਨਸ ਤੇ ਦੇਖੋ, ਪ੍ਰਗਟ ਜੀ ਸਾਡੀ ਹਾਕੀ ਨਾਲ ਖੇਲਦੇ ਰਹੇ, ਵੀ ਆਰ ਫੈਮਿਲੀ, ਅੱਜ ਵੀ ਅਸੀਂ ਪਰਿਵਾਰ ਹਾਂ। ਬੀਜੇਪੀ ਵਾਲਿਆਂ ਨੇ, ਚਲੋ ਉਹ ਇੱਕ ਦੌਰ ਐਸਾ ਆਇਆ ਸੀ ਕਿ ਡੈਫੀਨੇਟਲੀ I was involved, ਪਰ ਟੱਚਵੁੱਡ ਹੁਣ ਆਪਣੇ ਜਿਸ ਪਾਰਟੀ ਵੱਲ ਮੈਂ ਜੁਆਇਨ ਕਰ ਗਿਆ, ਮੇਰੀ ਸਿੰਸੀਅਰਿਟੀ ਤੇ ਇੰਟੈਗ੍ਰਿਟੀ ਮੈਨੂੰ ਲੱਗਦਾ ਹੈ ਉਸੇ ਪਾਰਟੀ ਨਾਲ ਰਹਿਣੀ ਚਾਹੀਦੀ ਤੇ ਉਧਰ ਹੀ ਹੈ। ਤੇ ਮੈਂ ਦਿਲੋਂ ਵੀ ਕੋਸ਼ਿਸ਼ ਕਰ ਰਿਹਾ ਕਿ ਪਾਰਟੀ ਦਾ ਜੇ ਕੁਝ ਬੈਟਰਮੈਂਟ ਹੋ ਸਕੇ ਤੇ ਜ਼ਰੂਰ ਕਰਨੀ ਚਾਹੀਦੀ।
ਆਪਾਂ ਅਗਰ ਇਹ ਗੱਲ ਕਹੀਏ ਕਿ ਨਿਤਿਨ ਕੋਹਲੀ ਦਾ ਪੋਲਿਟਿਕਸ ਵਿੱਚ ਆਣਾ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜੁਆਇਨ ਕਰਨਾ, ਹਰ ਪੋਲੀਟੀਸ਼ੀਅਨ ਆਪਣੀ ਪੋਲਿਟਿਕਸ ਦੀ ਸ਼ੁਰੂਆਤ ਕਿਸ ਪਾਰਟੀ ਤੋਂ ਕਰਦਾ ਹੈ, ਨਿਕਲ ਜਾਂਦਾ ਕਿਹੜੇ ਪਾਸੇ।
ਜੀ। ਜੀ। ਜੀ।
ਆਪਾਂ ਤੁਹਾਡੇ ਬਾਰੇ 'ਚ ਕਹਿ ਸਕਦੇ ਹਾਂ ਵੀ ਆਮ ਆਦਮੀ ਪਾਰਟੀ ਤੁਸੀਂ ਜ਼ਿੰਦਗੀ 'ਚ ਨਹੀਂ ਕਦੀ ਛੱਡੋਗੇ? ਇਹ ਇੱਕ ਰੀਲ ਬਣ ਜਾਏਗੀ ਜਿਹੜੀ ਕੱਲ੍ਹ ਨੂੰ ਕੋਈ ਇੱਕ ਦੂਜਾ ਡਿਸੀਜਨ ਲਿਆ ਤੇ ਤੁਹਾਡੇ ਨਾਲ ਨਾਲ ਇਹ ਰੀਲ ਚਲੇਗੀ।
ਜੀ। ਜੀ, ਦੇਖੋ, ਮੇਰੇ ਹਿਸਾਬ ਨਾਲ ਜਿਹੜੀ ਪਾਰਟੀ ਨੇ ਮੈਨੂੰ ਇੱਕ ਸੇਵਾ ਦਾ ਮੌਕਾ ਦਿੱਤਾ ਹੈ ਤੇ ਮੇਰੇ ਮਨ 'ਚੋਂ ਖਿਆਲ ਵੀ ਨਹੀਂ ਆਉਣਾ ਚਾਹੀਦਾ ਵੀ ਕਿਸੇ ਵੇਲੇ ਕੋਈ ਹਾਲਾਤ ਐਸੇ ਬਣਨ ਕਿ ਮੈਂ ਪਾਰਟੀ ਛੱਡਾਂ। ਤੇ ਮੈਨੂੰ ਲੱਗਦਾ ਵੀ ਨਹੀਂ ਹੈ ਵੀ ਪਾਰਟੀ ਦੀਆਂ ਨੀਤੀਆਂ ਬੜੀਆਂ ਕਲੀਅਰ ਨੇ। ਇੰਟਰਨਲ ਜਾ ਕੇ ਜਿੱਦਾਂ ਤੁਸੀਂ ਕਿਹਾ ਡਰਟੀ ਪੋਲਿਟਿਕਸ ਹੈ, ਐਟਲੀਸਟ ਬੌਸਸ ਸਾਡੇ are very clean and they want ਕਿ ਸਿਸਟਮ should be clean, ਤੇ ਉਹ ਐਫਰਟ ਵੀ ਇਹੀ ਕਰਦੇ ਆ ਸਾਡੇ ਸੀਐਮ ਸਾਹਿਬ ਨੇ, ਭਗਵੰਤ ਮਾਨ ਜੀ, ਸਾਡੇ ਪਾਰਟੀ ਸੁਪਰੀਮੋ ਨੇ ਕੇਜਰੀਵਾਲ ਸਾਹਿਬ, ਉਹਨਾਂ ਦੀ ਕੋਸ਼ਿਸ਼ ਹੀ ਇਹੀ ਹੈ ਕਿ ਜਿੰਨਾ ਹੁਣ ਸਿਸਟਮ ਸਾਫ਼ ਰੱਖ ਸਕੀਏ। ਔਰ ਮੈਨੂੰ ਨਹੀਂ ਲੱਗਦਾ ਵੀ ਤੁਹਾਡੇ ਕੋਲ ਕੋਈ ਹੋਰ ਐਗਜ਼ਾਮਪਲ ਕਿਸੇ ਹੋਰ ਗਵਰਨਮੈਂਟ 'ਚ ਹੋਏਗੀ ਵੀ ਜਿਨ੍ਹਾਂ ਨੇ ਥੋੜ੍ਹੀ ਜਿਹੀ ਡਰਟੀ ਪੋਲਿਟਿਕਸ ਕੀਤੀ ਹੈ ਤਾਂ ਉਹ ਜੇਲ੍ਹਾਂ 'ਚ ਵੀ ਗਏ ਹੀ ਹੈ। ਸੋ ਮੇਰਾ ਖਿਆਲ ਹੈ ਕਿ ਇਹ ਪਾਰਟੀ ਦੀ ਵਿਜ਼ਨ ਹੀ ਕਲੀਅਰ ਹੈ ਕਿ ਅਸੀਂ ਡਰਟੀ ਪੋਲਿਟਿਕਸ ਨਹੀਂ ਕਰਨੀ।
ਹੁਣ ਅਗਰ ਪੰਜਾਬ ਦੀ ਪੋਲਿਟਿਕਸ ਦੀ ਗੱਲ ਕਰ ਲਈਏ, ਕੇਜਰੀਵਾਲ ਸਾਹਿਬ ਨੈਸ਼ਨਲ ਕਨਵੀਨਰ ਨੇ, ਭਗਵੰਤ ਮਾਨ ਸਾਹਿਬ ਸੀਐਮ ਨੇ, ਦੋਨਾਂ ਦੀ ਕਾਰਗੁਜ਼ਾਰੀ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿਹਦੀ ਜ਼ਿਆਦਾ ਬੈਟਰ ਕਰ?
ਜੀ। ਜੀ। ਮੈਨੂੰ ਲੱਗਦਾ ਦੋਨਾਂ ਨੇ ਰੋਲ ਆਪਣੇ ਆਪਣੇ ਡਿਫਾਈਨ ਕੀਤੇ ਹੋਏ ਆ ਤੇ ਸੀਐਮ ਸਾਹਿਬ ਆਪਣਾ ਰੋਲ ਬਹੁਤ ਬਾਖੂਬੀ ਨਿਭਾ ਰਹੇ ਆ ਬਈ, ਔਰ ਕੇਜਰੀਵਾਲ ਸਾਹਿਬ ਵੀ ਐਜ਼ ਅ ਗਾਈਡਿੰਗ ਫੋਰਸ ਪਿੱਛੋਂ ਟਾਈਮ ਟੂ ਟਾਈਮ ਗਾਈਡ ਕਰਦੇ ਰਹਿੰਦੇ ਆ। ਪਰ ਮੈਨੂੰ ਲੱਗਦਾ ਸੀਐਮ ਸਾਹਿਬ ਆਪਣਾ ਜੋ ਕੰਮ ਕਰ ਰਹੇ ਆ ਬਹੁਤ ਅੱਛਾ ਕਰ ਰਹੇ ਆ। ਉਹਨਾਂ ਦੀ ਟੀਮ, ਉਹਨਾਂ ਦੇ ਓਐਸਡੀ ਮਿਸਟਰ ਰਾਜਬੀਰ ਘੁੰਮਣ ਨੇ ਜਿਹੜਾ ਓਵਰਆਲ ਸਾਡੇ ਵਰਗੇ ਸਾਰਿਆਂ ਦੀ ਟੇਕ ਕੇਅਰ ਕਰਦੇ ਆ, ਸਾਡੇ ਕੰਮਾਂ ਦਾ ਧਿਆਨ ਰੱਖਦੇ ਆ, ਸਾਰੇ ਐਮਐਲਏਜ਼ ਦਾ ਧਿਆਨ ਰੱਖਦੇ ਆ। ਤੇ ਮੈਨੂੰ ਲੱਗਦਾ ਕਿ ਜੋ ਸੀਐਮ ਸਾਹਿਬ ਕਰ ਰਹੇ ਉਹ ਆਪਣਾ ਰੋਲ ਬਹੁਤ ਬਖੂਬੀ ਨਿਭਾ ਰਹੇ ਆ, ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾ ਰਹੇ ਆ। ਹੁਣ ਅੱਜ ਕੱਲ੍ਹ ਵੀ ਜਾਪਾਨ ਗਏ ਹੋਏ ਆ ਤੇ ਜਿੱਦਾਂ ਤੁਸੀਂ ਵੀ ਸੁਣਿਆ ਹੋਏਗਾ ਵੀ 400 ਕਰੋੜ ਦੀ ਇਨਵੈਸਟਮੈਂਟ ਲੈ ਕੇ ਆ ਰਹੇ ਆ, ਸਟਿਲ is just 2 days, ਤੇ ਵਾਹਿਗੁਰੂ ਮਿਹਰ ਕਰੇਗਾ, ਮੈਨੂੰ ਲੱਗਦਾ ਹੋਰ ਇਨਵੈਸਟਮੈਂਟਸ ਵੀ ਲੈ ਕੇ ਆਉਣਗੇ। ਸਾਡੇ ਨਵੇਂ ਇੰਡਸਟਰੀ ਮਿਨਿਸਟਰ ਬਣੇ ਨੇ ਸੰਜੀਵ ਅਰੋੜਾ ਜੀ, ਉਹ ਬਹੁਤ ਮਿਹਨਤੀ ਨੇ, ਦਿਨ ਰਾਤ ਮਿਹਨਤ ਕਰ ਰਹੇ ਨੇ, ਪਾਵਰ ਸੈਕਟਰ 'ਚ ਵੀ, ਇੰਡਸਟਰੀ ਸੈਕਟਰ 'ਚ ਵੀ।
2022 ਦੇ ਵਿੱਚ ਵੋਟ ਮਿਲੀ ਸੀਗੀ ਕੇਜਰੀਵਾਲ ਸਾਹਿਬ ਦੇ ਨਾਲ।
ਜੀ।
2027 ਦੇ ਵਿੱਚ ਵੋਟ ਅਗਰ ਆਮ ਆਦਮੀ ਪਾਰਟੀ ਨੂੰ ਮਿਲਦੀ ਹੈ, ਕੇਜਰੀਵਾਲ ਸਾਹਿਬ ਦੇ ਨਾਂ ਤੇ ਮਿਲੇਗੀ ਜਾਂ ਭਗਵੰਤ ਮਾਨ ਉਹਨਾਂ ਦੇ ਨਾਂ?
ਨਹੀਂ, ਮੇਰਾ ਖਿਆਲ ਪਾਰਟੀ ਦੇ ਕੰਮਾਂ ਦੇ ਨਾਮ ਤੇ, ਜਿਹੜੇ ਜਿਹੜੇ ਕੰਮ ਮੈਨੂੰ ਲੱਗਦਾ ਕੁਝ ਪਾਰਟੀ ਨੇ ਨਹੀਂ ਵੀ ਕਹੇ ਸੀ ਤੇ ਡੈਫੀਨਿਟਲੀ ਇਹ ਸਾਡੇ ਫੇਸਿਸ ਨੇ, ਬੌਸਸ ਨੇ, ਤੇ ਕੇਜਰੀਵਾਲ ਸਾਹਿਬ ਤੇ ਸੀਐਮ ਸਾਹਿਬ ਆਪਣਾ ਆਪਣਾ, ਜਿੱਦਾਂ ਮੈਂ ਪਹਿਲਾਂ ਵੀ ਕਿਹਾ, ਕੰਮ ਕਰ ਰਹੇ ਨੇ, ਪਰ ਪਾਰਟੀ ਦੇ ਕੰਮਾਂ ਨੂੰ ਵੀ ਵੋਟ ਡੈਫੀਨਿਟਲੀ ਮਿਲੇਗੀ। ਉਸ ਵੇਲੇ ਇੱਕ ਅੱਧਾ ਮੁੱਦਾ ਵੀ ਨਹੀਂ ਸੀ, ਹੁਣ ਤੇ ਹਜ਼ਾਰਾਂ ਹੀ ਮੁੱਦੇ ਆ ਜਿਹੜੇ ਕਈ ਕੰਮ ਇਹਨਾਂ ਨੇ ਐਸੇ ਕਰਤੇ ਆ ਜਿਹੜੇ ਕਹੇ ਵੀ ਨਹੀਂ ਸੀ। ਸੋ ਫॉर that matter ਹੁਣ ਇੰਸ਼ੋਰੈਂਸ ਵਾਲਾ ਵਾ, ਉਹ ਲੈ ਕੇ ਆ ਰਹੇ ਆ। ਇਸ ਤਰ੍ਹਾਂ ਦੇ ਕਈ ਕੰਮ ਔਰ ਹੋਰ ਵੀ ਪਾਈਪਲਾਈਨ 'ਚ ਨੇ, ਜਿੰਨੀ ਸ਼ਰਧਾ ਨਾਲ ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾਂ ਸ਼ਹੀਦੀ ਦਿਵਸ ਮਨਾਇਆ। ਸੋ ਮੈਨੂੰ ਲੱਗਦਾ ਵੀ ਪਾਰਟੀ ਡੈਫੀਨਿਟਲੀ ਐਫਰਟ ਕਰਦੀ ਹੈ ਵੀ ਕੋਈ ਨਾ ਕੋਈ ਓਪਰਚੁਨਿਟੀ ਤੇ ਅਸੀਂ ਲੋਕਾਂ ਨਾਲ ਜੁੜੇ ਰਹੀਏ ਜ਼ਮੀਨੀ ਸਤਰ ਤੇ, ਤੇ ਮੈਨੂੰ ਲੱਗਦਾ ਉਹ ਵੋਟਾਂ ਇਹਨਾਂ ਦੇ ਕੰਮਾਂ ਨੂੰ ਹੀ ਪੈਣੀਆਂ।
ਤੁਸੀਂ ਜਦ ਆਮ ਆਦਮੀ ਪਾਰਟੀ ਜੁਆਇਨ ਕੀਤੀ, ਤਦ ਰਮਨ ਅਰੋੜਾ, JALANDHAR ਸੇਂਟਰਲ ਦੇ ਐਮਐਲਏ, ਉਹ ਅੰਦਰ ਗਏ ਤੇ ਤੁਸੀਂ ਬਾਹਰ ਆਏ, ਯਾਨੀ ਪੋਲਿਟਿਕਸ ਵਿੱਚ ਆ ਗਏ।
ਜੀ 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 ਜੀ।
ਔਰ ਤੁਹਾਨੂੰ ਉਸ ਵਕਤ ਕੁਝ ਐਸ਼ੋਰੈਂਸ ਦਿੱਤੀ ਗਈ ਸੀ ਕਿ ਰਮਨ ਅਰੋੜਾ ਤੋਂ ਰਿਜ਼ਾਈਨ ਲੈ ਕੇ ਤੁਹਾਨੂੰ ਇੱਥੋਂ ਇਲੈਕਸ਼ਨ ਲੜਾਇਆ ਜਾਏਗਾ ਔਰ ਤੁਹਾਨੂੰ ਮੰਤਰੀ ਵੀ ਬਣਾਇਆ ਜਾਏਗਾ। ਕੀ ਇਦਾਂ ਦੀ ਕੋਈ ਐਸ਼ੋਰੈਂਸ ਸੀ?
ਨਹੀਂ ਨਹੀਂ, ਐਸੀ ਕੋਈ ਇੰਸ਼ੋਰੈਂਸ ਨਹੀਂ ਸੀ। ਮੈਨੂੰ ਤੇ ਸਿਰਫ ਇੱਕ, ਮੈਨੂੰ ਲੱਗਦਾ ਕਿ ਸ਼ਾਇਦ ਰੱਬ ਨੇ ਇੱਕ ਮੌਕਾ ਦਿੱਤਾ ਸੀ ਕਿ ਪੋਲਿਟਿਕਸ 'ਚ ਆਉਣ ਦਾ। ਡੈਫੀਨਿਟਲੀ ਜਦੋਂ ਪਾਰਟੀ ਨੇ ਕਿਹਾ ਵੀ ਤੁਹਾਨੂੰ ਇੱਕ ਜ਼ਿੰਮੇਵਾਰੀ ਦੇ ਰਹੇ ਹਾਂ, ਐਸੀ ਕੋਈ ਕਮਿਟਮੈਂਟ ਤੇ ਨਹੀਂ ਮੈਂ ਜੁਆਇਨ ਕੀਤਾ ਸੀ ਵੀ ਮੈਂ ਇਲੈਕਸ਼ਨ ਲੜਾਂਗਾ ਜਾਂ ਮੈਂ ਬਾਈ ਇਲੈਕਸ਼ਨ ਕਰਕੇ ਹੀ ਪੋਲਿਟਿਕਸ ਜੁਆਇਨ ਕੀਤੀ ਹੈ। ਤੇ it was very clear ਕਿ ਕੋਈ ਬਾਈ ਇਲੈਕਸ਼ਨ ਨਹੀਂ ਹੋਏਗਾ ਤੇ 2027 'ਚ ਹੀ ਇਲੈਕਸ਼ਨ ਲੜਿਆ ਜਾਏਗਾ।
ਵੈਸੇ ਇੱਕ ਸਵਾਲ ਹੈ ਜਿਹੜਾ ਕੁੜੀ ਮੁੰਡੇ ਤੋਂ ਵਿਆਹ ਤੋਂ ਬਾਅਦ ਪੁੱਛਿਆ ਜਾਂਦਾ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਪ੍ਰਪੋਜ਼ ਕੀਤਾ ਸੀ ਜਾਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਪ੍ਰਪੋਜ਼ ਕੀਤਾ ਸੀ?
ਜੀ ਜੀ। ਮੈਨੂੰ ਲੱਗਦਾ ਵੀ ਸਾਡੇ ਬਾਬਾ ਜੀ ਬਿਆਸ ਵਾਲੇ ਕਹਿੰਦੇ ਹੁੰਦੇ ਵੀ ਜਦੋਂ ਜਿਹੜੀ ਚੀਜ਼ ਦਾ ਟਾਈਮ ਆ ਜਾਏ ਨਾ, ਉਹ ਟਾਈਮ ਦੇ ਵਿੱਚ ਰਜ਼ਾ ਦੇ ਵਿੱਚ ਰਲ ਜਾਣਾ ਚਾਹੀਦਾ।
ਕਿਸੇ ਨਾ ਕਿਸੇ ਨੇ ਕੀਤਾ ਹੀ।
ਉਹ ਮੈਨੂੰ ਲੱਗਦਾ ਕਈ ਗੱਲਾਂ ਅੱਖਾਂ ਅੱਖਾਂ 'ਚ ਹੀ ਹੋ ਜਾਂਦੀਆਂ, ਫਿਰ ਪ੍ਰਪੋਜ਼ਲ ਦੀ ਲੋੜ ਨਹੀਂ ਪੈਂਦੀ, ਪਰ ਟਾਈਮ ਆ ਗਿਆ ਸੀ।
Love at first sight.
ਨਹੀਂ, ਮੇਰਾ ਫਸਟ ਸਾਈਟ ਵਾਲਾ ਵੀ ਨਹੀਂ, ਚਲੋ ਮੇਰੇ ਇੱਧਰ ਵੀ ਪਾਰਟੀ ਨਾਲ ਸਾਰਿਆਂ ਨਾਲ ਰਿਲੇਸ਼ਨਸ ਬਹੁਤ ਅੱਛੇ ਸੀਗੇ ਤੇ ਮੈਨੂੰ ਲੱਗਦਾ ਵੀ ਇੱਕ ਜ਼ਰੂਰਤ, ਨੀਡ ਆਫ the hour ਸੀ ਸ਼ਹਿਰ ਵਾਸਤੇ ਵੀ, ਕਿਉਂਕਿ ਹਲਕਾ ਵੀ ਖਾਲੀ ਪਿਆ ਸੀ, ਲੋਕਾਂ ਦੇ ਕੰਮ ਰੁਕੇ ਹੋਏ ਸੀ ਤੇ ਮੈਂ ਸ਼ਾਇਦ ਉਸ ਕਰਕੇ ਮੈਨੂੰ ਵੀ ਸੀਗਾ ਵੀ ਚਲੋ ਲੋਕਾਂ ਦੀ ਸੇਵਾ ਦਾ ਮੌਕਾ ਮਿਲਦਾ ਵਾ ਤੇ ਹਾਂ ਕਰ ਦੇਣੀ ਚਾਹੀਦੀ।
ਤੁਸੀਂ ਪੋਲੀਟੀਕਲੀ ਗਿਆ, ਤੁਹਾਨੂੰ ਆਮ ਆਦਮੀ ਪਾਰਟੀ ਬਹੁਤ ਚੰਗੀ ਲੱਗੀ, ਬੀਜੇਪੀ ਦੇ ਨਾਲ ਤੁਹਾਡੇ ਰਿਸ਼ਤੇ ਸੀਗੇ, ਕਾਂਗਰਸ ਦੇ ਨਾਲ ਵੀ ਤੁਹਾਡੇ ਰਿਸ਼ਤੇ ਸੀਗੇ, ਉਹਨਾਂ ਪਾਰਟੀਆਂ 'ਚ ਕੀ ਕਮੀਆਂ ਸੀ?
ਨਹੀਂ, ਸਾਰਿਆਂ ਦੇ ਆਪਣੀ ਵੇ ਆਫ ਵਰਕਿੰਗ ਹੈ। ਅਸੀਂ ਫੈਮਿਲੀ 'ਚ ਵੀ ਤਿੰਨ ਬੰਦੇ ਹੁੰਦੇ ਆ, ਤਿੰਨਾਂ ਦਾ ਲਾਈਫ ਸਟਾਈਲ, ਤਿੰਨਾਂ ਦਾ ਟਾਈਮਿੰਗ।
ਫਿਰ ਵੀ ਫੈਮਿਲੀ ਦੇ ਵਿੱਚੋਂ ਇੱਕ ਨਾ ਇੱਕ ਬੰਦਾ ਤੇ ਤੁਹਾਨੂੰ ਪਸੰਦ ਹੁੰਦਾ ਨਾ?
ਉਹਨਾਂ ਦੇ ਨਹੀਂ ਪਸੰਦ
ਜੇ ਤੁਸੀਂ ਕਿਸੇ ਨੂੰ, ਤੁਹਾਡੇ ਕੋਲ ਓਪਰਚੁਨਿਟੀ ਸੀਗੀ, ਤੁਸੀਂ ਬੀਜੇਪੀ ਵੀ ਜੁਆਇਨ ਕਰ ਸਕਦੇ ਸੀਗੇ, ਤੁਸੀਂ ਕਾਂਗਰਸ ਵੀ ਜੁਆਇਨ ਕਰ ਸਕਦੇ ਸੀ, ਫਿਰ ਤੁਸੀਂ ਆਮ ਆਦਮੀ ਪਾਰਟੀ ਨੂੰ ਚੁਣਿਆ ਤੇ ਬਾਕੀ ਦੋਨਾਂ ਦੇ ਵਿੱਚ ਕੀ ਕਮੀਆਂ ਸੀ ਜਿਹਦੇ ਕਰਕੇ ਆਮ ਆਦਮੀ ਪਾਰਟੀ ਨੂੰ ਚੁਣਿਆ?
ਨਹੀਂ, ਮੈਨੂੰ ਲੱਗਦਾ ਵੀ ਇਹ ਸ਼ਾਇਦ ਟਾਈਮ ਤੇ ਜਗ੍ਹਾ ਹਰ ਚੀਜ਼ ਮੁਕੱਰਰ ਕੀਤੀ ਹੁੰਦੀ। ਜਿੱਦਾਂ ਤੁਸੀਂ ਕਿਹਾ ਵੀ ਰਿਸ਼ਤੇ ਤੋਂ ਬਾਅਦ, ਵਿਆਹ ਤੋਂ ਬਾਅਦ ਕਈ ਚੀਜ਼ਾਂ ਪੁੱਛੀਆਂ ਜਾਂਦੀਆਂ, ਸ਼ਾਇਦ ਰਿਸ਼ਤਾ ਇਸ ਤਰ੍ਹਾਂ ਹੀ ਮੁਕੱਰਰ ਸੀਗਾ ਤੇ ਆਪ ਤੋਂ ਹੀ ਪੋਲਿਟਿਕਸ ਮੇਰੀ ਲਾਈਫ ਸ਼ੁਰੂ ਹੋਣੀ ਸੀ ਤੇ that's how I joined AAP.
ਪਰ ਬੀਜੇਪੀ ਵੀ ਤੁਹਾਨੂੰ ਚੰਗੀ ਪਾਰਟੀ ਲੱਗਦੀ ਹੈ?
ਨਹੀਂ, ਸਾਰੀਆਂ ਪਾਰਟੀਆਂ ਅੱਛੀਆਂ ਨੇ, ਆਪਣੇ ਆਪਣੇ ਮੋਡਿਊਲ ਦੇ ਵਿੱਚ ਸਾਰੇ ਅੱਛੇ ਅੱਛੇ ਕੰਮ ਕਰ ਰਹੇ ਆ, ਪਰ as far as AAP is concerned, ਮੈਨੂੰ ਲੱਗਦਾ ਪੰਜਾਬ ਲਈ ਉਹ ਬੈਟਰ ਕਰ ਰਹੇ ਆ।
ਤੁਸੀਂ ਪਿੱਛੇ ਸੁਸ਼ੀਲ ਰਿੰਕੂ ਦੇ ਨਾਲ ਇੱਕ ਵਿਆਹ ਗਏ ਸੀ ਥਾਈਲੈਂਡ, ਉਹ ਬੜੀ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਡੇ ਸੋਸ਼ਲ ਮੀਡੀਆ ਤੋਂ ਵੀ।
ਨਹੀਂ, ਦੇਖੋ, ਰਿਸ਼ਤਾ ਰਿੰਕੂ ਜੀ ਨਾਲ ਵੀ ਮੇਰਾ ਬਹੁਤ ਫੈਮਿਲੀ ਵਾਲਾ, ਅੱਜ ਦਾ ਨਹੀਂ ਹੈ।
ਇਹ ਰਿਸ਼ਤੇ ਕਾਇਮ ਹੋ ਗਏ।
ਬਿਫੋਰ, ਮਤਲਬ when he was in Congress, ਸ਼ਾਇਦ ਕੌਂਸਲਰ ਸੀਗੇ ਤੇ ਉਦੋਂ ਦਾ ਵਾ। ਤੇ ਡੈਫੀਨਿਟਲੀ ਲੜਕੀ ਵਾਲੇ ਔਰ ਲੜਕੇ ਵਾਲਿਆਂ ਨੂੰ ਅਸੀਂ ਦੋਨੋਂ ਕਾਮਨ ਇੱਕ ਵਿਆਹ ਤੇ ਇਕੱਠੇ ਹੋਏ ਤੇ ਬੱਚਿਆਂ ਨੇ ਖਿੱਚ ਕੇ ਪਿਕਚਰ ਸੋਸ਼ਲ ਮੀਡੀਆ ਤੇ ਪਾਤੀ ਤੇ ਕੋਈ ਐਸੀ ਗੱਲ ਨਹੀਂ ਹੈ। ਦੇਖੋ, ਜਿਹੜੇ ਰਿਲੇਸ਼ਨਸ਼ਿਪਸ ਤੇ ਮੈਂ ਤੁਹਾਨੂੰ ਕਿਹਾ, ਮੈਂ ਡਿਨਾਈ ਨਹੀਂ ਕਰ ਰਿਹਾ, ਮੇਰੇ ਸਾਰਿਆਂ ਨਾਲ ਅੱਜ ਵੀ ਹੈਗੇ ਔਰ ਅੱਛੇ ਹੈ।
ਉਹ ਰਹਿਣਗੇ ਵੀ।
ਉਹ ਰਹਿਣਗੇ ਵੀ ਡੈਫੀਨਿਟਲੀ।
ਨਹੀਂ, ਬਿਲਕੁਲ, ਦੇਖੋ, ਪਰਸਨਲ ਲਾਈਫ ਪਰਸਨਲ ਲਾਈਫ ਹੈਗੀ ਹੈ, ਉਹਦੇ ਵਿੱਚ ਤਾਂ ਕੋਈ ਦਿੱਕਤ ਨਹੀਂ। ਤੁਸੀਂ ਇੱਕ ਬਿਜ਼ਨਸਮੈਨ ਹੋ।
ਜੀ ਜੀ।
ਤੁਹਾਨੂੰ ਪਤਾ ਹੁੰਦਾ ਹੈ ਕਿ ਵੀ ਬਿਜ਼ਨਸ ਵਾਸਤੇ ਕਿੱਥੇ ਤੇ ਕਿੱਦਾਂ ਇਨਵੈਸਟਮੈਂਟ ਕਰਨੀ ਹੈ।
ਜੀ।
ਕੀ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨਾ ਇੱਕ ਇਨਵੈਸਟਮੈਂਟ ਦਾ ਹਿੱਸਾ?
ਨਹੀਂ, ਮੈਂ ਇਹ ਸੋਚ ਕੇ ਨਹੀਂ, ਮੈਂ ਪੋਲਿਟਿਕਸ ਤੇ ਅੱਜ ਵੀ ਜੇ ਤੁਸੀਂ ਮੈਨੂੰ ਪੁੱਛੋ ਵੀ ਮੈਂ ਸਵੇਰੇ ਕੋਈ ਉੱਠ ਕੇ ਇਹ ਸੋਚ ਕੇ ਨਹੀਂ ਸਿਆਸਤ ਕਰ ਰਿਹਾ ਕਿ ਮੈਂ ਸਿਆਸਤ ਕਰਨੀ ਹੈ। ਮੈਨੂੰ ਤੇ ਇਹ ਲੱਗ ਰਿਹਾ ਵੀ ਲੋਕ ਕਾਫੀ ਜ਼ਿਆਦਾ ਵਾਂਝੇ ਨੇ ਕਈ ਐਸੇ ਕੰਮਾਂ ਤੋਂ ਵੀ ਜਿਹੜੇ ਅਸੀਂ ਐਕਸਪੈਕਟ ਵੀ ਨਹੀਂ ਕਰ ਸਕਦੇ, ਸੋਚ ਵੀ ਨਹੀਂ ਸਕਦੇ ਵੀ ਲੋਕੀ ਇੰਨੇ ਦੁਖੀ ਹੁੰਦੇ ਆ। ਟਰਸਟ ਦੇ ਵਿੱਚ ਦੋ ਬਜ਼ੁਰਗ, ਇੱਕ ਡਾਕਟਰ ਸਿੱਕਾ ਨੇ, ਉਹ ਵਿਚਾਰੇ 18 ਸਾਲ ਤੋਂ ਇੱਕ ਕੇਸ ਲਈ ਜਾ ਰਹੇ ਸੀ, ਤੇ ਇੱਕ ਮਿਸਿਸ ਨੀਲਮ ਨੇ, ਉਹ ਟੀਚਰ ਨੇ, ਉਹ ਵਿਚਾਰਿਆਂ ਨੂੰ 14 ਸਾਲ ਹੋ ਗਏ ਸੀ ਟਰਸਟ ਦੇ ਧੱਕੇ ਖਾਂਦੇ। ਤੇ ਉੱਪਰ ਵਾਲੇ ਦੀ ਬੜੀ ਕਿਰਪਾ ਹੈ, ਡਾਕਟਰ ਸਿੱਕਾ ਦਾ ਵੀ ਕੰਮ ਪਰਸੋਂ ਹੋ ਗਿਆ, ਮੈਡਮ ਨੀਲਮ ਦਾ ਵੀ hopefully in a day or so ਹੋ ਜਾਏਗਾ। ਮਤਲਬ ਇਹੋ ਜਿਹੇ ਕੰਮ ਕਰਕੇ ਨਾ ਮੈਨੂੰ ਬੜੀ ਸ਼ਾਂਤੀ ਮਿਲਦੀ ਹੈ ਵੀ ਯਾਰ ਇਹ ਕੰਮ ਸਾਰੇ ਲੋਕਾਂ ਦੇ ਪੈਂਡਿੰਗ ਕਿੰਨੇ ਕਿੰਨੇ ਸਾਲਾਂ ਦੇ। ਕਾਜ਼ੀ ਮੰਡੀ 'ਚ ਇੱਕ ਐਗਜ਼ਾਮਪਲ ਦੇ ਰਿਹਾ, ਸੜਕਾਂ ਦੇਖ ਰਿਹਾ ਸੀ ਮੈਂ ਤੇ ਇੱਕ ਲੇਡੀ ਨੇ ਮੈਨੂੰ ਕਿਹਾ, ਜੀ ਇਹ 35 ਸਾਲ ਹੋ ਗਿਆ ਸੜਕਾਂ ਨਹੀਂ ਬਣੀਆਂ ਤੇ ਤੁਹਾਡੇ ਤੋਂ ਪਹਿਲਾਂ ਫਲਾਣਾ ਬੰਦਾ ਆਇਆ, ਫਲਾਣਾ, ਉਹਨੇ she named 3-4 politicians ਤੇ ਉਹ ਸਾਰੇ ਹੋ ਕੇ ਚਲੇ ਗਏ ਆ ਤੇ ਇਹ ਵੀ ਤੁਸੀਂ ਵੀ ਕੁਝ ਨਹੀਂ ਕਰਨਾ। ਤੇ ਮੈਂ ਆਈ ਕਮਿਟਡ ਹਰ ਕਿ ਮੈਂ ਕਿਹਾ ਜੇ 35 ਦਿਨਾਂ 'ਚ ਸੜਕ ਨਹੀਂ ਬਣੀ ਨਾ ਤੇ ਮੈਂ ਸਿਆਸਤ ਜ਼ਰੂਰ ਛੱਡ ਦਿਆਂਗਾ। ਤੇ ਗੋਡ ਵਾਸ ਕਾਈਂਡ ਇਨਫ, ਉਹ 27 ਦਿਨਾਂ 'ਚ ਉਹ ਸੜਕ ਬਣ ਗਈ। ਤੇ ਉਹ ਲੇਡੀ ਮਤਲਬ she was a housewife, ਪਰ ਉਹਨੇ ਪਾਰਟੀ ਜੁਆਇਨ ਕਰਕੇ ਉਹ ਕਾਜ਼ੀ ਮੰਡੀ ਦੇ ਵਿੱਚ ਇਸ ਵੇਲੇ ਸਾਡਾ ਪ੍ਰਚਾਰ ਕਰ ਰਹੀ ਹੈ ਵੀ ਇਹਨਾਂ ਨੂੰ ਮਿਲੋ ਜੇ ਕੋਈ ਕੰਮ ਕਰਾਉਣਾ। ਮੇਰਾ 35 ਸਾਲ ਜਿਹੜੀ ਸੜਕਾਂ ਨਹੀਂ ਬਣਾਈਆਂ ਸੀ, ਉਹ ਇਹਨਾਂ ਨੇ 27 ਦਿਨਾਂ 'ਚ ਬਣਾਤੀਆਂ। ਸੋ ਕਈ ਚੀਜ਼ਾਂ ਐਸੀਆਂ ਜਦੋਂ ਤੁਸੀਂ ਕਰਦੇ ਹੋ ਨਾ, ਤੁਹਾਡੀ ਆਪਣੀ ਮੈਂਟਲ ਸੈਟੀਸਫੈਕਸ਼ਨ ਲਈ ਬਹੁਤ ਅੱਛੀਆਂ ਲੱਗਦੀਆਂ ਤੇ ਅੱਛੀਆਂ ਹੋ ਜਾਂਦੀਆਂ।
ਜਦ ਅਸੀਂ ਤੁਹਾਨੂੰ ਕਹਿੰਦੇ ਆ ਨਾ ਕਿ ਪਾਵਰਫੁਲ ਹਲਕਾ ਇੰਚਾਰਜ, ਉਹਦੇ ਵਿੱਚ ਇੱਕ ਗੱਲ ਹੈਗੀ ਹੈ, ਬਹੁਤ ਸਾਰੇ ਕੰਮ ਤੁਸੀਂ ਇਦਾਂ ਦੇ ਵੀ ਕਰਾਤੇ ਜਿਹੜੇ ਕਾਰਪੋਰੇਸ਼ਨ ਤੋਂ ਤੇ ਹੋਰ ਜਗ੍ਹਾ ਤੋਂ ਹਜੇ ਪਾਸ ਹੀ ਨਹੀਂ ਹੋਏ ਸੀ। ਉਹ ਕਿੱਦਾਂ ਕਰਾਤੇ?
ਨਹੀਂ, ਐਸਾ ਨਹੀਂ ਕੰਮ। ਦੇਖੋ, ਵਿਰੋਧੀਆਂ ਨੇ ਤੇ ਕੁਛ ਨਾ ਕੁਛ ਟਾਈਮ ਪਾਸ ਕਰਨਾ ਹੀ, ਹੁਣ ਜਿੰਨੀ ਦੇਰ ਫ੍ਰੀ ਨੇ ਕੁਛ ਨਾ ਕੁਛ ਤੇ ਕਰਨਗੇ ਹੀ। ਕੋਈ ਐਸਾ ਕੰਮ ਨਹੀਂ ਸੀ ਜਿਹੜਾ ਪਾਸ ਨਹੀਂ ਹੋਇਆ, ਸਾਰਾ ਕੁਝ ਪਾਸ ਸੀਗਾ, ਸਾਰਾ ਕੁਝ ਔਨ ਟਾਈਮ ਸੀਗਾ ਤੇ ਵਿਦਆਊਟ ਪਾਸਿੰਗ ਕੋਈ ਕੰਮ ਨਹੀਂ ਹੋਇਆ। ਮਤਲਬ
ਇਹ ਜਿਹੜਾ ਹੁਣ ਉਹ ਜਿਮਖਾਨਾ ਜਿਹੜਾ ਨਹੀਂ, ਪੁਲਿਸ ਕਮਿਸ਼ਨਰ ਦੇ ਸਾਹਮਣੇ ਜਿਹੜਾ
ਤੁਸੀਂ ਇੱਕ ਵਰਡ ਯੂਜ਼ ਕੀਤਾ ਵਿਰੋਧੀਆਂ ਨੇ, ਫਿਰ ਵਿਰੋਧੀਆਂ ਨੇ ਤਾਂ ਕੁਛ ਨਾ ਕੁਛ ਕਹਿਣਾ ਹੀ ਹੁੰਦਾ ਹੈ।
ਉਹ 90,000 ਵਾਲੇ ਪੇੜਾਂ ਦਾ ਕੀ ਗੱਲ ਹੈਗੀ ਹੈ?
ਉਹ ਦੇਖੋ ਜੀ, ਜੇ ਤੇ ਕਾਂਗਰਸ ਸਰਕਾਰ ਹੁੰਦੀ, ਮੈਨੂੰ ਲੱਗਦਾ ਸ਼ਾਇਦ ਉਹ ਪੇੜ ਵਾਕਈ 90,000 ਦਾ ਆਣਾ ਸੀ। ਵੈਸੇ ਉਹ ਪੇੜ 8000 ਤੋਂ ਵੀ ਘੱਟ ਵੈਲਿਊ ਦਾ ਵਾ, ਉਹਦਾ 12,500 ਦਾ ਟੈਂਡਰ ਹੈ ਤੇ ਉਹ 24% ਲੈਸ ਤੇ ਲੱਗਾ ਹੈ, ਪਲੱਸ ਉਹਦੇ ਚ 18% GST ਹੈ। ਉਹ ਸ਼ਾਇਦ 7200, 7300 ਰੁਪਏ ਦਾ ਪੇੜ ਪੈਣਾ ਹੈ। ਪਰ ਜੇ ਕਿਸੇ ਵਿਰੋਧੀ ਨੇ ਲੈਣੇ ਆ ਆਪਣੇ ਘਰ ਵਾਸਤੇ ਜਾਂ ਲਾਉਣ ਵਾਸਤੇ, 1000 ਪੇੜ, 10,000 ਪੇੜ, ਲੱਖ ਪੇੜ, ਮੈਂ ਪ੍ਰੋਵਾਈਡ ਕਰਾ ਸਕਦਾ 7000, 7200 ਰੁਪਏ ਦੀ ਵੈਲਿਊ ਤੇ। ਸੋ ਮੈਂ ਤੁਹਾਨੂੰ ਕਿਹਾ ਵੀ ਵਿਰੋਧੀ ਹੁਣ ਫ੍ਰੀ ਨੇ, ਕੁਛ ਨਾ ਕੁਛ ਤੇ ਕਹਿਣਗੇ ਤੇ ਕਰਨਗੇ ਨਾ।
ਨਹੀਂ, ਪਰ ਇਹ ਜਿਹੜੀ ਗੱਲ ਸੁਣੀ ਹੈ ਕਿ ਤੁਸੀਂ ਜੇਬ ਤੋਂ ਵੀ ਪੈਸੇ ਲਾ ਕੇ ਲੋਕਾਂ ਦੇ ਕੰਮ ਕਰਾਉਂਦੇ ਹੋ, ਪਬਲਿਕ ਦੇ ਕੰਮ ਕਰਾਉਂਦੇ ਹੋ।
ਦੇਖੋ, ਜਿਹੜੇ ਛੋਟੇ ਛੋਟੇ ਹੁਣ ਕਿਸੇ ਦੀ ਸਪੋਜ਼ਿੰਗ 15 ਫੁੱਟ ਪਾਈਪ ਪੈਣ ਵਾਲੀ ਹੈ, ਜੇ ਤੁਸੀਂ ਟੈਂਡਰਿੰਗ ਪ੍ਰੋਸੈਸ ਜਾਓ ਨਾ, ਉਹ ਬਹੁਤ ਲੈਂਥੀ ਹੋ ਜਾਂਦਾ ਵੀ ਕਾਰਪੋਰੇਸ਼ਨ 'ਚ ਟੈਂਡਰ ਲਗਾਉਣਾ। ਮਤਲਬ ਇਸ ਤਰ੍ਹਾਂ ਦੇ ਕੋਈ ਛੋਟੇ ਕਿਸੇ ਦੇ ਵਿਚਾਰੇ ਦੇ ਘਰ ਦਾ ਸੀਵਰੇਜ ਰੁਕਿਆ ਹੋਇਆ ਹੈ, ਮੈਂ ਹੁਣ ਇੱਕ ਟੀਮ ਆਪਣੀ ਹਾਇਰ ਕੀਤੀ ਹੋਈ ਦਿੱਲੀਓਂ ਲਿਆ ਕੇ, ਆਲਮੋਸਟ 2-2.5 ਲੱਖ ਰੁਪਇਆ ਮਹੀਨੇ ਦਾ ਉਹਨਾਂ ਦਾ ਖਰਚਾ ਹੈ।
We don't look at corporation ਕਿ ਯਾਰ ਉਹ ਬੰਦੇ ਦੇਣਗੇ, ਫਿਰ ਉਹਨਾਂ ਦੀ ਗਲੀਆਂ, ਨਾਲੀਆਂ, ਸੜਕਾਂ ਖੁੱਲਣਗੀਆਂ, ਕਿਉਂਕਿ ਸੀਵਰੇਜ is one problem. ਜੇ ਕੋਈ ਵੀ ਪੋਲੀਟੀਸ਼ੀਅਨ ਉੱਤੇ ਵਰਕ ਕਰ ਲੈਣਾ ਤੇ ਮੈਨੂੰ ਨਹੀਂ ਲੱਗਦਾ ਵੀ ਉਹਨੂੰ ਇਲੈਕਸ਼ਨ ਜ਼ਿਆਦਾ ਮਿਹਨਤ ਕਰਨ ਦੀ ਜ਼ਰੂਰਤ ਹੁੰਦੀ ਹੈ। ਲੋਕਾਂ ਦੀ ਬੇਸਿਕ ਨੀਡ is ਸਾਡਾ ਸੀਵਰੇਜ ਸਿਸਟਮ, ਲਾਈਟਸ, ਸੜਕਾਂ। ਸੋ ਬੇਸਿਕ ਡਿਵੈਲਪਮੈਂਟਸ ਹੈ, ਜੇ ਤੁਸੀਂ ਕਰਾਈ ਜਾਓ ਤੇ I don't think it is tough as a politician.
ਤੁਸੀਂ ਜਦ ਪੋਲਿਟਿਕਸ ਦੇ ਵਿੱਚ ਆਏ, ਤੁਸੀਂ ਪੋਲਿਟਿਕਸ ਦੇ ਕੋਚ ਮੰਨੇ ਜਾਂਦੇ ਸੀ, ਭਾਵੇਂ ਜਿਮਖਾਨਾ ਪੋਲਿਟਿਕਸ ਹੋਏ, ਉੱਥੇ ਤੁਸੀਂ ਇਲੈਕਸ਼ਨ ਖੁਦ ਨਹੀਂ ਲੜੇ, ਤੁਸੀਂ ਲੜਾਏ। ਔਰ ਕੋਈ ਵੀ ਪ੍ਰਧਾਨ ਬੰਦਾ ਹੈ, ਉਹ ਤੁਹਾਡੇ ਖਾਤੇ 'ਚ ਬੋਲਦਾ ਹੁੰਦਾ ਹੈ।
ਜੀ।
ਹੁਣ ਪੋਲਿਟਿਕਸ ਦੇ ਵਿੱਚ ਵੀ ਭਾਵੇਂ ਪ੍ਰਗਟ ਸਿੰਘ ਹੋਣਾਂ ਜਿੱਤੇ ਸੀ ਐਮਐਲਏ, ਉਹ ਵੀ ਤੁਹਾਡੇ ਖਾਤੇ 'ਚ ਬੋਲਦੇ ਸੀਗੇ। ਜਾਂ ਬੀਜੇਪੀ ਦੇ ਵਿੱਚ ਸੁਸ਼ੀਲ ਰਿੰਕੂ, ਤੁਸੀਂ ਖੁਦ ਕਹਿ ਰਹੇ ਹੋ, ਉਹ ਵੀ ਤੁਹਾਡੇ ਖਾਤੇ 'ਚ ਬੋਲ ਰਹੇ ਸੀ। ਸੁਸ਼ੀਲ ਰਿੰਕੂ ਉਹਨਾਂ ਨੇ ਜਦ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉਹਦੇ ਵਿੱਚ ਤੁਹਾਡਾ ਰੋਲ ਸੀਗਾ। ਔਰ ਜੋ ਛੱਡ ਕੇ ਗਏ, ਉਹਦੇ ਵਿੱਚ ਵੀ ਕੀ ਤੁਹਾਡਾ ਰੋਲ ਸੀ?
ਦੇਖੋ, ਮੈਂ ਤੁਹਾਨੂੰ ਕਿਹਾ, ਹਰ ਚੀਜ਼ ਦਾ ਇੱਕ ਟਾਈਮ ਆ ਜਾਂਦਾ ਹੈ। ਜਦੋਂ ਉਹਨਾਂ ਨੇ ਜੁਆਇਨ ਕੀਤੀ, ਮੈਂ ਨਾਲ ਗਿਆ ਸੀ ਤੇ ਇੱਥੋਂ ਇਹ ਵੀ ਐਸਟੈਬਲਿਸ਼ ਹੋ ਗਿਆ ਕਿ ਮੇਰੇ ਆਪ ਪਾਰਟੀ ਨਾਲ ਵੀ ਰਿਲੇਸ਼ਨ ਅੱਛੇ ਨੇ ਤੇ ਪੁਰਾਣੇ ਨੇ। ਸੋ ਛੱਡਣਾ ਵੀ ਜਿਸ ਤਰ੍ਹਾਂ ਉਹਨਾਂ ਦਾ ਟਾਈਮ ਆ ਗਿਆ ਸੀ, ਕੋਈ ਹਾਲਾਤ ਬਣ ਜਾਂਦੇ ਆ ਕਿਸੇ ਵੇਲੇ। ਸੋ ਰੋਲ ਤੇ ਡਿਸੀਜਨ ਤੇ ਦੇਖੋ ਅੱਜ ਕੱਲ੍ਹ ਬੰਦੇ ਦਾ ਆਪਣਾ ਹੀ ਹੁੰਦਾ ਹੈ। Definitely you are not part of decision, ਪਰ you are with the decision at times. ਤੁਹਾਨੂੰ ਨਾਲ ਰਹਿਣਾ ਪੈਂਦਾ। ਇੱਕ ਤੁਹਾਡਾ ਦੋਸਤ ਨੇ ਕੋਈ ਫੈਸਲਾ ਲਿਆ ਤੇ ਉਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਉਹਦਾ ਡਿਸੀਜਨ ਦੇ ਪਾਰਟ ਹੋ, ਪਰ you have to be with the decision.
ਨਹੀਂ, ਪਰ ਜਦ ਕੋਚ ਖੁਦ ਪਲੇਅਰ ਬਣ ਜਾਏ ਤੇ ਕਿੱਦਾਂ ਲੱਗਦਾ?
ਨਹੀਂ, ਐਟ ਟਾਈਮਸ ਦੇਖੋ ਜੀ, ਜੇ ਟੀਮ ਨਾ ਠੀਕ ਪਰਫਾਰਮ ਕਰ ਰਹੀ ਹੋਏ ਤੇ ਕੋਚ ਨੂੰ ਖੇਲਣਾ ਹੀ ਪੈ ਜਾਏ ਤੇ ਬੰਦਾ ਖੇਲਦਾ ਹੀ ਹੈ। ਸੋ ਹੁਣ ਇੱਕ ਇਹ ਖੇਲਣ ਦਾ ਟਾਈਮ ਆਇਆ ਸੀ ਮੇਰਾ, ਮੈਨੂੰ ਲੱਗਦਾ ਵੀ ਹਲੇ
ਨਹੀਂ, ਜਦ ਤੁਸੀਂ ਬਾਹਰ ਬੈਠੇ ਹੁੰਦੇ ਹੋ ਤੇ ਤੁਸੀਂ ਪਲੇਅਰ ਨੂੰ ਗਾਲਾਂ ਵੀ ਕੱਢ ਸਕਦੇ ਹੋ, ਉਹਦੀ ਗਲਤੀਆਂ ਨੂੰ ਵੀ ਆਇਡੈਂਟੀਫਾਈ ਕਰ ਸਕਦੇ ਹੋ, ਪਰ ਜੇ ਤੁਸੀਂ ਖੁਦ ਗਰਾਊਂਡ ਦੇ ਵਿੱਚ ਹੋਏ ਤੇ ਤੁਹਾਡੀ ਗਲਤੀਆਂ ਨੂੰ ਕੌਣ ਆਇਡੈਂਟੀਫਾਈ ਕਰੂ?
ਨਹੀਂ, ਮੈਨੂੰ ਲੱਗਦਾ ਵੀ ਤੁਹਾਨੂੰ ਫੀਲਿੰਗ ਆਣੀ ਚਾਹੀਦੀ ਹੈ ਵੀ ਜਦੋਂ ਕੋਚ ਗਾਲਾਂ ਕੱਢਦਾ ਹੁੰਦਾ ਤੇ ਪਲੇਅਰ ਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ। ਹੁਣ ਸਾਨੂੰ ਗਾਲਾਂ ਕੱਢਣ ਵਾਲੇ ਕੋਚ ਬਾਹਰ ਬੈਠੇ ਆ ਤੇ ਸਾਨੂੰ ਉਹ ਫੀਲਿੰਗ ਆਂਦੀ ਹੈ ਵੀ ਕੋਚਿੰਗ ਵਾਲੇ।
ਤੁਹਾਨੂੰ ਗਾਲਾਂ ਕੱਢਣ ਵਾਲੇ ਕੋਚ ਕਿਹੜੇ ਨੇ?
ਨਹੀਂ, ਚਲੋ ਦੇਖੋ, ਸਾਡੇ ਵੀ ਬੌਸਸ ਹੈਗੇ ਆ ਤੇ ਡੈਫੀਨਿਟਲੀ ਟਾਈਮ ਟੂ ਟਾਈਮ ਗਾਈਡ ਕਰਦੇ ਰਹਿੰਦੇ ਆ।
ਮਨੀਸ਼ ਸਿਸੋਦੀਆ ਜੀ ਦੀ ਗੱਲ ਕਰ ਰਹੇ ਹੋ?
ਨਹੀਂ, ਗਾਲਾਂ ਇਨ ਦਾ ਸੈਂਸ ਵੀ ਉਹ ਗਾਈਡ ਕਰਦੇ ਰਹਿੰਦੇ time to time, definitely. So you learn lot from them also. ਸਾਡੇ ਮਤਲਬ ਸੁਲਝੇ ਹੋਏ ਪੋਲੀਟੀਸ਼ੀਅਨ ਨੇ, ਪੁਰਾਣੇ ਪੋਲੀਟੀਸ਼ੀਅਨ ਨੇ। ਦੇਖੋ, ਤੁਸੀਂ ਜਦੋਂ ਆਪ ਖੇਲਦੇ ਹੋ ਤੇ ਬਾਹਰ ਬਹਿ ਕੇ ਮੋਨੀਟਰ ਦਾ ਡੈਫੀਨਿਟਲੀ ਫਰਕ ਬਹੁਤ ਜ਼ਿਆਦਾ ਹੁੰਦਾ ਹੈ। ਗੇਮ ਖੁਦ ਖੇਲਣੀ ਤੇ ਬਾਹਰੋਂ ਗਾਈਡ ਕਰਨਾ is a different story. ਸੋ ਹੁਣ ਵਿੱਚ ਵੜ ਕੇ ਜ਼ਿਆਦਾ ਇੰਜੋਏ ਕਰਿਆ ਮੈਨੂੰ ਲੱਗਦਾ।
ਦੇਖੋ, ਤੁਸੀਂ ਇੰਡਸਟਰੀਲਿਸਟ ਵੀ ਹੋ ਔਰ JALANDHAR ਦੇ ਇੰਡਸਟਰੀਲਿਸਟ ਦੀ ਬਹੁਤ ਟਾਈਮ ਤੋਂ ਇੱਕ ਡਿਮਾਂਡ ਹੈ, ਇੱਕ ਦੂਜਾ ਫੋਕਲ ਪੁਆਇੰਟ। ਉਹਦੇ ਬਾਰੇ 'ਚ ਕੋਈ 35 ਦਿਨ, 45 ਦਿਨ ਜਾਂ ਫਿਰ 2 ਸਾਲ ਜਾਂ 3 ਸਾਲ ਦੀ ਕੋਈ ਕਮਿਟਮੈਂਟ ਕਰ ਰਹੇ ਹੋ ਤੁਸੀਂ?
ਨਹੀਂ, ਡੈਫੀਨਿਟਲੀ ਜੇ ਮੈਨੂੰ ਲੱਗਦਾ ਵੀ ਸੰਜੀਵ ਅਰੋੜਾ ਜੀ ਵਰਗੇ ਜੇ ਇੰਡਸਟਰੀ ਮਿਨਿਸਟਰ ਰਹਿਣਗੇ ਨਾ ਸਾਡਾ ਥੋੜ੍ਹੀ ਦੇਰ, ਡੈਫੀਨਿਟਲੀ ਇਹ demand is not a very big demand ਜਿਹੜੀ ਨਹੀਂ ਮੀਟ ਹੋ ਸਕਦੀ। ਟਾਈਮ ਫਰੇਮ ਤੇ ਮੈਂ ਨਹੀਂ ਕਮਿਟ ਕਰ ਸਕਦਾ ਕਿਉਂਕਿ ਹਾਲੇ ਉਹਨਾਂ ਕੋਲ ਵਿਚਾਰਿਆਂ ਕੋਲ ਇਲੈਕਸ਼ਨ ਤੋਂ ਬਾਅਦ ਸਮਾਂ ਹੀ ਨਹੀਂ ਨਿਕਲਿਆ, ਸਾਡੇ ਬਾਈ ਇਲੈਕਸ਼ਨ ਹੀ ਆਈ ਜਾ ਰਹੇ ਸੀ। ਤੇ ਡੈਫੀਨਿਟਲੀ ਜੇ ਉਹਨਾਂ ਦੇ ਅੱਗੇ ਪ੍ਰਪੋਜ਼ਲ ਦਿਆਂਗੇ, ਉਹਨਾਂ ਨੇ ਕਮੇਟੀਆਂ ਫਾਰਮ ਕਰਤੀਆਂ ਸਾਡੇ ਇੰਡਸਟਰੀਜ਼ ਦੀਆਂ, ਚੇਅਰਮੈਨ ਅਲੱਗ-ਅਲੱਗ ਲਗਾਤੇ ਆ, ਸਾਡੇ ਸਪੋਰਟਸ ਦਾ ਵੀ ਲਗਾਤਾ ਉਹਨਾਂ ਨੇ, ਹੈਂਡ ਟੂਲਸ ਦਾ ਵੀ ਇੱਕ ਵੱਖਰੀ ਐਸੋਸੀਏਸ਼ਨ ਬਣਾਤੀ ਹੈ। ਤੇ definitely we all will work on that. ਮੈਂ ਆਪ ਉਸ ਐਸੋਸੀਏਸ਼ਨ ਦਾ ਮੈਂਬਰ ਹਾਂ, ਕਮੇਟੀ ਦਾ ਮੈਂਬਰ ਹਾਂ, ਤੇ ਡੈਫੀਨਿਟਲੀ ਵਰਕ ਕਰ ਰਹੇ ਹਾਂ ਕਿ ਇੱਕ ਫੋਕਲ ਪੁਆਇੰਟ ਹੋਰ ਨਵਾਂ ਕੱਟਿਆ ਜਾਏ, ਕਿਉਂਕਿ 35 ਸਾਲ ਤੋਂ ਕੋਈ ਫੋਕਲ ਪੁਆਇੰਟ ਨਹੀਂ ਕੱਟਿਆ ਗਿਆ।
2027 ਦੇ ਵਿੱਚ ਤੁਸੀਂ ਐਮਐਲਏ ਦੀ ਸੀਟ ਲੜੋਗੇ, ਜਿੱਤ ਜਾਂਦੇ ਹੋ, ਸਰਕਾਰ ਵੀ ਆਮ ਆਦਮੀ ਪਾਰਟੀ ਦੀ ਰਿਪੀਟ ਕਰ ਜਾਂਦੀ। ਪਹਿਲੇ ਤਿੰਨ ਕੰਮ ਤੁਸੀਂ ਕੀ ਕਰਾਓਗੇ JALANDHAR ਵਾਸਤੇ?
ਮੈਨੂੰ ਲੱਗਦਾ ਹੈ ਕਿ ਸਾਡੇ ਇੱਕ ਤੇ ਕਾਰਪੋਰੇਸ਼ਨ 'ਚ ਕਾਫੀ ਐਫਰਟ ਤੇ ਮਿਹਨਤ ਹੋਣ ਵਾਲੀ
ਨਹੀਂ, ਕਰਪਸ਼ਨ ਨਾ ਕਰਕੇ?
ਨਹੀਂ, ਨਹੀਂ, ਨਾਟ ਕਰਪਸ਼ਨ, ਪਰ ਮੈਨੂੰ ਲੱਗਦਾ ਵੀ ਕਾਰਪੋਰੇਸ਼ਨ ਦੇ ਕਾਫੀ ਸਿਸਟਮਸ ਐਸੇ ਨੇ ਜਿਨ੍ਹਾਂ ਤੇ ਮਿਹਨਤ ਕਰਨ ਵਾਲੀ ਗੱਲ ਹੈ। ਫਿਰ ਉਹਦੇ ਵਿੱਚ ਸੇਮ ਟਾਈਮ ਟਰਸਟ ਦਾ ਇੱਕ ਇਸ਼ੂ ਆ ਜਾਂਦਾ, ਕਿਉਂਕਿ ਮੈਂ ਦੇਖ ਰਿਹਾ ਜਨਰਲ ਪ੍ਰੋਬਲਮਸ ਕੀ ਹੈ ਲੋਕਾਂ ਦੀਆਂ। ਸੋ ਥੋੜਾ day to day working, day to day ਤੁਹਾਡੇ ਸਿਸਟਮ ਨੂੰ ਥੋੜਾ ਰਿਫਾਰਮ ਕਰਨ ਦੀ ਜ਼ਰੂਰਤ ਹੈ, ਤੇ ਡੈਫੀਨਿਟਲੀ ਜੇ ਰੱਬ ਨੇ ਕੋਈ ਕਿਸੇ ਵੇਲੇ ਮੌਕਾ ਦਿੱਤਾ ਤੇ ਉਹਨਾਂ ਤੇ ਵਰਕ ਕਰਾਂਗੇ ਜ਼ਰੂਰ।
ਬਾਕੀ law and order the situation, ਜਿਹਦੇ ਵਿੱਚ ਵਿਰੋਧੀ ਪਾਰਟੀਆਂ ਪੰਜਾਬ ਸਰਕਾਰ ਯਾਨੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅਕਸਰ ਘੇਰਦੀ ਹੈ। ਇਹ ਗੈਂਗਸਟਰ ਜਿਹੜਾ ਵਾਦ ਚੱਲ ਰਿਹਾ ਹੈ, ਉਹਦੇ ਉੱਤੇ ਆਪਣੀ ਸਰਕਾਰ ਨੂੰ ਤੁਸੀਂ ਕਦੀ ਕੋਈ ਸਵਾਲ ਕੀਤਾ?
ਨਹੀਂ, not really. ਜੇ ਤੁਸੀਂ ਕਿਸੇ ਚੀਜ਼ ਦਾ ਵੀ ਓਵਰਕਮ ਜਾਂ ਆਊਟਕਮ ਦੇਖੋਗੇ ਨਾ, it's not overnight. ਜੇ ਅੱਜ ਇਹ ਸਿਚੁਏਸ਼ਨ ਖਰਾਬ ਹੋਈ ਹੈ ਨਾ, ਤੇ ਇਹਦੇ ਵਿੱਚੋਂ ਸਾਨੂੰ ਪਿੱਛੇ ਇਤਿਹਾਸ 'ਚ ਵੀ ਜਾਣਾ ਪੈਣਾ ਕਿ ਰੀਜ਼ਨ ਕੀ ਹੋਇਆ। ਦੇਖੋ, ਸਾਡੀ ਇੱਕ ਲੈਦਰ ਇੰਡਸਟਰੀ ਸੀ, ਉੱਥੇ ਆਲਮੋਸਟ 127 ਯੂਨਿਟ ਸੀ, ਅੱਜ ਉੱਥੇ ਸਿਰਫ 11 ਯੂਨਿਟ ਵਰਕਿੰਗ ਨੇ। ਓਵਰ ਦਾ ਪੀਰੀਅਡ ਪਿਛਲੇ 8-10 ਸਾਲਾਂ ਤੋਂ ਇੰਡਸਟਰੀ ਖਤਮ ਹੋਈ ਹੈ। ਸੋ ਉਸ ਇੰਡਸਟਰੀ 'ਚ ਮੈਨੂੰ ਲੱਗਦਾ ਕਿ ਐਟਲੀਸਟ 20 ਤੋਂ 25 ਹਜ਼ਾਰ ਬੰਦਾ ਕੰਮ ਕਰਦਾ ਸੀ, ਅੱਜ ਉਹ 20-25 ਹਜ਼ਾਰ ਬੰਦਾ ਵਿਹਲਾ ਹੋ ਗਿਆ। ਸੋ ਇਹ ਕੋਈ ਇੱਕ ਪਾਰਟਿਕੂਲਰ ਪਾਰਟੀ ਦਾ ਕਸੂਰ ਨਹੀਂ ਹੈ, ਸਾਡੀ ਵਰਕਿੰਗ ਦਾ, ਸਿਸਟਮ ਦਾ ਵੀ ਕਸੂਰ ਹੈ। ਬੜੀਆਂ ਇੰਡਸਟਰੀਆਂ, ਚੱਪਲ ਇੰਡਸਟਰੀ ਸੀ, 400 ਯੂਨਿਟ ਹੁੰਦਾ ਸੀ ਇੱਥੇ, ਅੱਜ 11 ਯੂਨਿਟ ਵਰਕਿੰਗ ਨੇ। ਉਹ ਸਾਰੇ ਯੂਨਿਟ, ਉਹਦੇ 'ਚ ਹਜ਼ਾਰਾਂ ਬੰਦੇ ਕੰਮ ਕਰਦੇ ਸੀ। ਅਲਟੀਮੇਟਲੀ ਮੇਨਲੀ ਪੰਜਾਬੀ ਲੇਬਰ ਸੀ। ਹੋਰ ਇੰਪੋਰਟੈਂਟਲੀ ਕਿ ਹੁਣ ਤੇ ਲੇਟਲੀ ਬਿਹਾਰ ਤੋਂ ਲੇਬਰ ਆ ਰਹੀ। ਉਹ ਸਾਰੀਆਂ ਇੰਡਸਟਰੀਆਂ 25-25 ਸਾਲ, 30-30 ਸਾਲ ਪੁਰਾਣੀਆਂ ਇੰਡਸਟਰੀਆਂ ਸੀ। ਲੈਦਰ ਇੰਡਸਟਰੀ ਖਤਮ ਹੋ ਗਈ, ਚੱਪਲ ਦੀ ਇੰਡਸਟਰੀ ਖਤਮ ਹੋ ਗਈ, for that matter hand tools, pipe fitting, ਇੱਕ ਹੈਂਡ ਟੂਲਸ ਇੰਡਸਟਰੀ ਰਹਿ ਗਈ ਜਿਹੜੀ ਥੋੜੀ ਜਿਹੀ ਹਲੇ ਚਾਈਨਾ ਤੋਂ ਨਹੀਂ ਮਾਰ ਖਾਧੀ, ਪਰ ਪਾਈਪ ਫਿਟਿੰਗ ਵੀ ਸਾਰੀ ਚਾਈਨਾ ਖਾ ਗਿਆ। ਸੋ ਓਵਰਆਲ ਜਿਹੜਾ ਇਹ ਬੇਰੋਜ਼ਗਾਰੀ ਕਰਕੇ ਵੀ ਇੱਕ ਸਿਸਟਮ ਜਿਹੜਾ ਹੈ, ਗੈਂਗ ਵਾਰ ਹੈ ਜਾਂ ਗੈਂਗਸਟਰਿਜ਼ਮ ਹੈ, ਵੱਧ ਰਿਹਾ ਹੈ, ਉਹ that is unemployment is the basic reason. So government is working on it. ਆਪ ਪਾਰਟੀ, ਜਿਸ ਤਰ੍ਹਾਂ ਤੁਸੀਂ ਅੱਜ ਵੀ ਇਨਵੈਸਟਮੈਂਟ ਲੈਣ ਗਏ ਹੋ, ਜੇ 400 ਕਰੋੜ ਦੀ ਇਨਵੈਸਟਮੈਂਟ ਹੋਏਗੀ, ਡੈਫੀਨਿਟਲੀ ਉਹਦੇ 'ਚ 4000 ਬੰਦੇ ਨੂੰ ਕੰਮ ਵੀ ਮਿਲੇਗਾ। ਉਸ ਪਾਰਟਿਕੂਲਰ ਅਮਾਉਂਟ ਦੇ ਤੁਸੀਂ ਪਰਸੈਂਟੇਜ ਹੀ ਕੱਢ ਲਓ, 8-10% ਲੇਬਰ ਦੇ ਅਕੋਰਡਿੰਗਲੀ ਵੀ 4000 ਬੰਦੇ ਨੂੰ ਕੰਮ ਮਿਲੇਗਾ। ਸੋ ਜੇ ਇੰਪਲੋਇਮੈਂਟ ਜਨਰੇਟ ਹੋਣੀ ਸ਼ੁਰੂ ਹੋ ਜਾਏ, ਮੈਨੂੰ ਲੱਗਦਾ ਥੋੜਾ ਜਿਹਾ ਲਾਅ ਐਂਡ ਆਰਡਰ we improve ਹੋ ਜਾਏਗਾ।
ਤੁਹਾਡਾ ਆਪਣਾ ਵੀ ਸ਼ੂ ਮੈਨੂਫੈਕਚਰਿੰਗ ਦਾ ਔਰ ਇਵਨ ਗਾਰਮੈਂਟਸ ਦਾ ਵੀ ਕੰਮ ਹੈਗਾ।
ਜੀ।
ਉਸ ਬਿਜ਼ਨਸ ਦੇ ਵਿੱਚ ਕੀ ਚੀਜ਼ ਤੁਸੀਂ ਨਵੀਂ ਚੈਲੰਜ ਦੇ ਤੌਰ ਤੇ ਦੇਖੀ ਔਰ ਉਹਨੂੰ ਓਵਰਕਮ ਕੀਤਾ?
ਇਹ ਸਾਡਾ ਬੇਸਿਕਲੀ ਚਾਈਨਾ ਨਾਲ ਕੰਪੀਟੀਸ਼ਨ ਬਹੁਤ ਸੀ ਤੇ whenever we were going for exports, ਸਾਨੂੰ ਬੜਾ ਕੰਪੀਟੀਸ਼ਨ ਆਉਂਦਾ ਸੀ ਚਾਈਨਾ ਨਾਲ। ਸੋ ਇਵੈਂਚੁਅਲੀ ਅਸੀਂ ਓਵਰਕਮ ਕਰ ਕਰਕੇ, ਮਟੀਰੀਅਲਸ ਡਿਵੈਲਪਮੈਂਟ ਕਰ ਕਰਕੇ, ਹੁਣ ਮੈਂ ਬੜੀ ਪ੍ਰਾਈਡ ਨਾਲ ਕਹਿੰਦਾ ਕਿ ਅਸੀਂ 22 ਕੰਟਰੀਆਂ 'ਚ ਐਕਸਪੋਰਟ ਕਰਦੇ ਹਾਂ ਤੇ ਆਪਣੇ ਬ੍ਰਾਂਡ ਦੇ ਨਾਲ ਹੀ ਕਰਦੇ ਹਾਂ, ਅਗੇਂਸਟ ਚਾਈਨਾ ਜਾ ਕੇ ਕਰਦੇ ਹਾਂ। ਸੋ R&D ਤੇ ਡਿਵੈਲਪਮੈਂਟ ਨਾਲ ਤੁਸੀਂ ਡੇ ਟੂ ਡੇ ਵਰਕਿੰਗ ਕਰਕੇ ਮੈਨੂੰ ਲੱਗਦਾ ਕੁਝ ਵੀ ਕੰਮ ਹਾਸਲ ਕਰ ਸਕਦੇ ਹੋ।
ਔਰ ਹੁਣ ਜਿਸ ਤਰ੍ਹਾਂ ਡਾਲਰ ਦੇ ਸਾਹਮਣੇ ਰੁਪਈਆ ਕਮਜ਼ੋਰ ਹੋ ਗਿਆ, ਹੁਣ ਐਕਸਪੋਰਟ ਦੇ ਉੱਤੇ ਹੋਰ ਵੀ ਜ਼ਿਆਦਾ ਇੰਪੈਕਟ ਪੈਂਦੀ ਹੈ ਜਾਂ ਇੰਪੋਰਟ ਦੇ ਉੱਤੇ ਬੜਾ ਜ਼ਬਰਦਸਤ ਇੱਕ ਇੰਪੈਕਟ ਪੈਂਦੀ ਅੱਗੇ ਚੱਲ ਕੇ?
ਇੰਪੋਰਟਸ ਤੇ ਮੈਨੂੰ ਲੱਗਦਾ ਵੈਸੇ ਵੀ ਲੋਕਾਂ ਨੇ ਕਾਫੀ ਘਟਾਤੀ, ਮੇਕ ਇਨ ਇੰਡੀਆ ਦੇ ਕਰਕੇ ਲੋਕ ਕਾਫੀ ਵਰਕਿੰਗ ਕਰ ਰਹੇ ਸੀ ਕਿ ਇਨ ਹਾਊਸ ਆਪਾਂ ਡਿਵੈਲਪਮੈਂਟ ਕਰੀਏ। ਐਕਸਪੋਰਟ ਤੇ ਡੈਫੀਨਿਟਲੀ ਜ਼ਿਆਦਾ ਇੰਪੈਕਟ ਨਹੀਂ ਪੈਣਾ। ਸਿਰਫ ਇਹ US ਕਰਕੇ ਜਿਹੜਾ ਇਸ਼ੂ ਚੱਲਦਾ ਪਿਆ, ਉਹਦੇ ਕਰਕੇ ਤੇ ਡੈਫੀਨਿਟਲੀ ਪਏਗਾ, ਪਰ ਜੇ ਡਾਲਰ ਦਾ ਪ੍ਰਾਈਸ ਜ਼ਿਆਦਾ ਜਾਂਦਾ, ਐਕਸਪੋਰਟਸ ਇੰਪਰੂਵ ਹੁੰਦੀਆਂ, ਡਾਊਨ ਨਹੀਂ ਜਾਂਦੀਆਂ। You can compete. ਤੁਹਾਨੂੰ ਜਦੋਂ ਪੈਸੇ, let's ਸੇ ਚਾਈਨਾ ਨਾਲ ਕੰਪੀਟੀਸ਼ਨ ਹੈ ਜਾਂ ਸਪੋਰਟਸ ਜਿਸ ਤਰ੍ਹਾਂ ਪਾਕਿਸਤਾਨ ਨਾਲ ਫੁੱਟਬਾਲ ਦਾ ਕੰਪੀਟੀਸ਼ਨ ਹੈ, ਜੇ ਪਾਕਿਸਤਾਨ 'ਚ ਡਾਲਰ ਕਿਸੇ ਵੇਲੇ 135, 140, 150 ਰੁਪਏ ਦਾ ਹੁੰਦਾ। Let's ਸੇ 10 ਡਾਲਰ ਦੀ ਚੀਜ਼ ਜਦੋਂ ਤੁਹਾਨੂੰ ਵੀ ਉਹ 1300 ਰੁਪਈਆ ਮਿਲਣਾ ਸ਼ੁਰੂ ਹੋ ਜਾਏਗਾ ਤੇ ਪਾਕਿਸਤਾਨ ਨੂੰ ਵੀ 1300 ਮਿਲਣਾ, ਕੰਪੀਟੀਸ਼ਨ ਈਜ਼ੀ ਹੋ ਜਾਏਗਾ। ਸੋ ਡਾਲਰ ਪ੍ਰਾਈਸ ਵਧਣ ਨਾਲ ਐਕਸਪੋਰਟ ਦੀ ਪੋਸਿਬਿਲਿਟੀ ਵੱਧ ਜਾਂਦੀ ਥੋੜ੍ਹੀ।
ਫੇਰ ਪੋਲਿਟਿਕਸ ਵਿੱਚ ਵਾਪਸ ਆਈਏ, JALANDHAR ਸੇਂਟਰਲ ਦੇ ਵਿੱਚ ਜਦ ਤੁਸੀਂ ਇਲੈਕਸ਼ਨ ਲੜੋਗੇ, ਤੁਹਾਡਾ ਮੁਕਾਬਲਾ ਜਾਂ ਤੁਸੀਂ ਕਿਹਨੂੰ ਆਪਣਾ ਚੈਲੰਜਰ ਮੰਨਦੇ ਹੋ?
ਨਹੀਂ, ਦੇਖੋ, ਜਦੋਂ ਮੈਂ ਤੇ ਸਾਰੀ ਪਾਰਟੀਆਂ ਨੂੰ ਕਹਿੰਦਾ ਹੁੰਦਾ ਵੀ ਜਦੋਂ ਇਲੈਕਸ਼ਨ ਹੋਣਗੇ, ਆਪਾਂ ਲੜਾਂਗੇ ਉਦੋਂ। ਹਾਲੇ ਤੇ ਅਸੀਂ ਸਾਰੇ ਰਲ ਮਿਲ ਕੇ ਆਪਾਂ ਏਰੀਆ ਦੀ ਡਿਵੈਲਪਮੈਂਟ ਤੇ ਕੰਮ ਕਰੀਏ। ਬੜੀ ਵਾਰੀ ਮੈਂ ਕੋਸ਼ਿਸ਼ ਕਰਦਾ ਵੀ ਅਸੀਂ ਮਿਲ ਕੇ ਸਾਰੇ ਕੰਮ ਕਰੀਏ, ਬੜੇ ਮੌਕੇ ਬਣਾਉਣਾ ਵੀ ਆਓ ਮਿਲੀਏ। ਰੀਸੈਂਟਲੀ ਮੈਂ ਇੱਕ ਲੀਗ ਪ੍ਰਪੋਜ਼ ਕੀਤੀ ਸੀ ਵੀ ਤਿੰਨੋਂ ਪਾਰਟੀਆਂ ਨਾਲ ਇੱਕ ਆਫੀਸਰਸ ਦੀ ਟੀਮ ਬਣਾ ਕੇ ਅਸੀਂ ਕ੍ਰਿਕਟ ਦੀ ਲੀਗ ਸਟਾਰਟ ਕਰਦੇ ਹਾਂ। ਟਾਈਮ ਟੂ ਟਾਈਮ ਆਪਾਂ ਕਿਸੇ ਵੇਲੇ ਮਹੀਨੇ 'ਚ ਇੱਕ ਸੰਡੇ ਨੂੰ ਖੇਲ ਲਿਆ ਕਰੀਏ ਆਪਸ ਦੇ ਵਿੱਚ, ਤੇ that will be good start. ਬਾਕੀ ਜਦੋਂ ਟਾਈਮ ਆਏਗਾ ਉਦੋਂ ਫਿਰ।
ਦੇਖੋ, ਨਹੀਂ
ਪ੍ਰੈਕਟਿਸ ਕਰ ਰਹੇ ਹਾਂ।
ਮਨੋਰੰਜਨ ਕਾਲੀਆ ਉਹਨਾਂ ਨਹੀਂ ਮੰਨੇ ਮੈਚ ਖੇਡਣ ਵਾਸਤੇ?
ਨਹੀਂ, ਉਹ ਮੈਨੂੰ ਲੱਗਦਾ ਪ੍ਰੋਬਲਮ ਵੀ ਸਿਰਫ ਉਹਨਾਂ ਨੂੰ ਹੀ ਹੋਣੀ ਹੈ ਥੋੜ੍ਹੀ ਵੀ ਟਾਈਮ ਦੀ, ਦੇਖਾਂਗੇ ਜਦੋਂ ਖੇਲਾਂਗੇ। ਪਰ ਪ੍ਰਧਾਨ ਜੀ ਨੂੰ ਮੈਂ ਰਿਕੁਐਸਟ ਕੀਤੀ ਹੋਈ ਵੀ ਆਪਾਂ ਇਹਨੂੰ ਪਲਾਨ ਕਰਕੇ ਕਰ ਲਈਏ ਸ਼ੁਰੂ। ਸੋ ਉਹ ਮੰਨਦੇ ਆ ਥੋੜ੍ਹਾ ਜਿਹਾ, ਕਿਸੇ ਵੇਲੇ ਹਾਂ ਕਰ ਦਿੰਦੇ, ਕਿਸੇ ਵੇਲੇ ਕਹਿੰਦੇ ਸਲਾਹ ਕਰਦੇ ਆ। ਸੋ let's see, ਬਾਕੀ ਜਦੋਂ ਟਾਈਮ ਆਏਗਾ ਉਦੋਂ ਦੇਖਾਂਗੇ।
ਕੋਹਲੀ ਸਾਹਿਬ, ਤੁਹਾਡੇ ਨਾਲ ਗੱਲ ਕਰਕੇ ਬਹੁਤ ਮਜ਼ਾ ਆਇਆ।
Thank you.
ਔਰ ਮੇਰੀ ਬੜੀ ਖੁਆਇਸ਼ ਸੀਗੀ ਜੀ ਕਦੀ ਤੁਹਾਡੇ ਨਾਲ ਐਦਾਂ ਗੱਲ ਕਰਨ ਦਾ ਮੌਕਾ ਮਿਲੇ।
ਜੀ।
ਉਹ ਵੀ ਕਾਫੀ ਸਾਲਾਂ ਬਾਅਦ। ਮੈਂ ਤੁਹਾਨੂੰ 25 ਸਾਲਾਂ ਤੋਂ ਜਾਣਦਾ।
ਜੀ।
ਔਰ ਤੁਹਾਡੀ ਪਰਸਨੈਲਿਟੀ ਦੇ ਵਿੱਚ ਲਗਾਤਾਰ ਨਿਖਾਰ ਆਇਆ ਔਰ ਬਤੌਰ ਪੋਲੀਟੀਸ਼ੀਅਨ ਜਿਹੜੀ ਫੀਡਬੈਕ ਹੈ, ਅਸੀਂ ਜਿਹੜੀ ਜੈਨੂਇਨ ਫੀਡਬੈਕ ਦਈਏ, ਤੁਸੀਂ ਵਧੀਆ ਕੰਮ ਕਰ ਰਹੇ ਹੋ ਔਰ ਅੱਗੇ ਵੀ ਵਧੀਆ ਕਰੋਗੇ। ਅਸੀਂ ਆਪਣੇ ਲੋਕਾਂ ਨੂੰ, ਆਪਣੇ ਦਰਸ਼ਕਾਂ ਨੂੰ ਇਹ ਆਸ਼ਵਾਸਨ ਜ਼ਰੂਰ ਦੇ ਸਕਦੇ ਹਾਂ। ਤੇ ਕੋਹਲੀ ਸਾਹਿਬ, ਬਹੁਤ ਬਹੁਤ
thank you Bhaskar Sahib, thank you.
ਤੁਸੀਂ ਦੇਖ ਰਹੇ ਸੀਗੇ Uttam Hindu TV ਔਰ ਅਸੀਂ ਗੱਲ ਕਰ ਰਹੇ ਸੀ ਨਿਤਿਨ ਕੋਹਲੀ ਨਾਲ। ਬਹੁਤ ਸਾਰੀ ਗੱਲਾਂ, ਬਹੁਤ ਸਾਰੀ ਗੱਲਾਂ ਦੇ ਉੱਤੇ ਉਹਨਾਂ ਨੇ ਬੇਬਾਕ ਤਰੀਕੇ ਨਾਲ ਆਪਣਾ ਜਵਾਬ ਦਿੱਤਾ। ਵੈਸੇ ਇੱਕ ਸਵਾਲ ਦੇ ਉੱਤੇ ਕਿ BJP ਦੇ ਵਿੱਚ ਕਦੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਜਾਓਗੇ ਜਾਂ ਨਹੀਂ ਜਾਓਗੇ, ਜਵਾਬ ਤੇ ਇਹਨਾਂ ਨੇ ਦਿੱਤਾ, ਪਰ ਮਾੜਾ ਜਿਹਾ ਗੋਲਮੋਲ ਜਿਹਾ ਸੀਗਾ। ਪਰ ਚਲੋ, ਪੋਲਿਟਿਕਸ ਦੇ ਵਿੱਚ ਗੋਲਮੋਲ ਜਵਾਬ ਦੇਣਾ ਚੰਗਾ ਹੁੰਦਾ ਹੈ ਔਰ ਇਹ ਵੀ ਇਸ ਗੱਲ ਨੂੰ ਸਮਝਦੇ ਨੇ। ਧੰਨਵਾਦ।